ਪੂਰਾ ਤੰਤਰ ਉਹਨੂੰ ਬਚਾਉਣ ਤੇ ਲੱਗਿਆ ਹੋਇਆ ਕਿ ਉਹ ਇੱਕ ਘਟਨਾ ਹੈ ਤਿੰਨ ਜਨਵਰੀ ਦੋ ਹਜ਼ਾਰ ਪੱਚੀ ਦੀ, ਅੱਜ ਤੱਕ ਪਰਚਾ ਨਹੀਂ ਹੋਇਆ।
ਆਪਣੇ ਮੰਤਰੀ ਤੇ ਕਾਰਵਾਈ ਕਰ ਦਿੰਦੀ ਹੈ ਸਰਕਾਰ, ਉਹ ਚਲ ਬਾਅਦ ਚ ਜੋ ਹੋਇਆ ਉਹ ਸਾਡੇ ਸਾਹਮਣੇ ਆ, ਲੇਕਿਨ ਇੱਕ ਸਾਬਕਾ ਡਾਇਰੈਕਟਰ ਤੇ ਕਾਰਵਾਈ ਨਹੀਂ ਕਰ ਰਹੀ, ਇਹਦੇ ਪਿੱਛੇ ਵੀ ਤਾਂ ਕੋਈ ਕਾਰਨ ਹੋਏਗਾ।
ਕਿ ਸੀਐਮ ਕੋਲੇ ਆ ਕੇ ਕਿਸੇ ਨੇ ਇਕਬਾਲ ਕਰ ਲਿਆ ਆਪਣੇ ਜੁਰਮ ਦਾ ਔਰ ਉਹਨੂੰ ਗਵਾਹ ਨਹੀਂ ਬਣਾਇਆ ਗਿਆ ਸੀਐਮ ਨੂੰ। ਸੀਐਮ ਦੇ ਬਿਆਨ ਹੀ ਨੋਟ ਕੀਤੇ ਗਏ ਚਲਾਨ 'ਚ ਇੱਕ ਸੌ ਇਕਾਹਠ ਦੇ। ਸੀਐਮ ਤੋਂ ਪੁੱਛਿਆ ਨਹੀਂ ਗਿਆ ਕਿ ਹਾਂਜੀ ਤੁਸੀਂ ਇਹ ਲਿਖਿਆ ਸੀ। ਅੱਛਾ, ਫਿਰ ਇਹਦਾ ਮਤਲਬ ਜੇ ਹੁਣ ਵੌਇਸ ਸੈਂਪਲ ਇਹ ਚਲੋ ਮੰਨ ਲਈਏ ਨਹੀਂ ਮੈਚ ਹੁੰਦੇ, ਠੀਕ ਹੈ, ਇਹਦਾ ਮਤਲਬ ਫਿਰ ਸੀਐਮ ਤੇ ਪਰਚਾ ਬਣਦਾ।
ਨਾ ਤਾਂ ਐਸਸੀ ਕਮਿਸ਼ਨ ਐਕਟਿਵ ਦਿਖ ਰਿਹਾ, ਨਾ ਪੁਲਿਸ ਦਿਖ ਰਹੀ ਹੈ, ਨਾ ਹੀ ਆਪਣਾ ਵਿਭਾਗ।
ਕਿ ਐਸਸੀ ਐਸਟੀ ਐਕਟ ਦੇ ਅੰਡਰ ਜਦੋਂ ਕੋਈ ਕੰਪਲੇਂਟ ਆਉਂਦੀ ਹੈ, ਉਹਦੀ ਪ੍ਰੀਲਿਮਿਨਰੀ ਇਨਕੁਆਇਰੀ ਨਹੀਂ ਹੋਏਗੀ, ਪਹਿਲਾਂ ਪਰਚਾ ਹੋਏਗਾ। ਤੁਸੀਂ ਬਾਅਦ ਚੋਂ ਜੇ ਪਰਚਾ ਝੂਠਾ ਪਾਇਆ, ਤੁਸੀਂ ਕੈਂਸਲੇਸ਼ਨ ਰਿਪੋਰਟ ਦਾਇਰ ਕਰ ਦਿਓ।
ਉਹਨਾਂ ਨੇ ਡਾਕਟਰ ਸੰਦੀਪ ਕੌਰ ਨੇ ਡਿਪਾਰਟਮੈਂਟ ਤੇ ਸ਼ਿਕਾਇਤ ਕੀਤੀ ਸੀ ਜਾਂ ਪੁਲਿਸ ਸਟੇਸ਼ਨ ਦੇ ਵਿੱਚ? ਐਫਐਸਐਲ ਦੇ ਸਹਾਇਕ ਡਾਇਰੈਕਟਰ ਡਾਕਟਰ ਸੰਦੀਪ ਕੌਰ ਵੱਲੋਂ ਇੱਕ ਪਟੀਸ਼ਨ ਹਾਈ ਕੋਰਟ ਦੇ ਵਿੱਚ ਪਾਈ ਗਈ। ਉਸ ਪਟੀਸ਼ਨ ਦੇ ਵਿੱਚ ਪ੍ਰੇਅਰ ਕੀਤੀ ਗਈ ਕਿ ਉਹਨਾਂ ਨੂੰ ਅਪਸ਼ਬਦ ਬੋਲੇ ਗਏ ਨੇ ਸਾਬਕਾ ਡਾਇਰੈਕਟਰ ਅਸ਼ਵਨੀ ਕਾਲੀਆ ਵੱਲੋਂ। ਇਹ ਅਪਸ਼ਬਦ ਕਿਉਂ ਬੋਲੇ ਗਏ ਅਤੇ ਇਸ ਪ੍ਰੇਅਰ ਦੇ ਵਿੱਚ ਹੋਰ ਕੀ ਕੀ ਗੱਲਾਂ ਉਹਨਾਂ ਨੇ ਕਹੀਆਂ ਨੇ, ਇਸੇ ਬਾਰੇ ਗੱਲਬਾਤ ਕਰ ਲਾਂਗੇ। ਸਾਡੇ ਨਾਲ ਇੱਥੇ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਐਡਵੋਕੇਟ ਜਿਹੜੇ ਹੈਗੇ ਨੇ ਜਗਤਾਰ ਸਿੰਘ ਸਿੱਧੂ, ਉਹ ਮੌਜੂਦ ਨੇ ਅਤੇ ਇਸ ਪਟੀਸ਼ਨ ਦੀ ਕਾਪੀ ਵੀ ਉਹਨਾਂ ਕੋਲੇ ਮੌਜੂਦ ਹੈਗੀ ਆ। ਸਿੱਧੂ ਸਾਹਿਬ, ਪਹਿਲਾਂ ਤਾਂ ਇਹ ਦੱਸਿਓ ਕਿ ਇਸ ਪਟੀਸ਼ਨ ਦੇ ਵਿੱਚ ਕੀ ਗੱਲਬਾਤ ਕੀਤੀ ਗਈ?
ਇਹ ਪਟੀਸ਼ਨ ਜਿਹੜੀ ਹੈ ਬੇਸਿਕਲੀ ਜੀ, ਇਹ ਡਾਕਟਰ ਸੰਦੀਪ ਕੌਰ ਜੋ ਨੇ ਉਹ ਅਸਿਸਟੈਂਟ ਡਾਇਰੈਕਟਰ ਨੇ ਪੰਜਾਬ ਜਿਹੜੀ ਹੈਗੀ ਹੈ ਫੋਰੈਂਸਿਕ ਸਾਇੰਸ ਲੈਬੋਰੇਟਰੀ ਦੇ। ਤਾਂ ਇਹ ਮਸਲਾ ਹੈਗਾ ਕਿ ਜਿਹੜਾ ਡਾਇਰੈਕਟਰ ਨੇ, ਹੁਣ ਤਾਂ ਉਹ ਰਿਟਾਇਰ ਹੋ ਗਏ, ਡਾਕਟਰ ਅਸ਼ਵਨੀ ਕਾਲੀਆ, ਬਾਅਦ ਚ ਉਹਨਾਂ ਨੂੰ ਐਕਸਟੈਂਸ਼ਨ ਵੀ ਦਿੱਤੀ ਗਈ ਸੀ, ਉਹ ਉਹਨਾਂ ਦੇ ਦਫ਼ਤਰ ਚ ਆਉਂਦੇ ਨੇ, ਉਹਨਾਂ ਨੂੰ ਜਾਤੀ ਸੂਚਕ ਸ਼ਬਦ ਵਰਤ ਕੇ ਬੇਇੱਜ਼ਤ ਕਰਦੇ ਨੇ ਜਿਹੜੇ ਨਾਲ ਉਹਨਾਂ ਦੇ ਅਧਿਕਾਰੀ, ਜਿਹੜੇ ਜੂਨੀਅਰ ਅਧਿਕਾਰੀ ਉਹਨਾਂ ਸਾਹਮਣੇ, ਔਰ ਇਹ ਰਿਕਾਰਡ ਤੇ ਹੈ ਕਿ ਉਹਨਾਂ ਨੇ ਬਿਆਨ ਵੀ ਦਿੱਤੇ ਨੇ, ਪਰ ਕੋਈ ਕਾਰਵਾਈ ਨਹੀਂ ਹੁੰਦੀ। ਪੂਰਾ ਤੰਤਰ ਉਹਨੂੰ ਬਚਾਉਣ ਤੇ ਲੱਗਿਆ ਹੋਇਆ ਕਿ ਉਹ ਇੱਕ ਘਟਨਾ ਹੈ ਤਿੰਨ ਜਨਵਰੀ ਦੋ ਹਜ਼ਾਰ ਪੱਚੀ ਦੀ, ਅੱਜ ਤੱਕ ਪਰਚਾ ਨਹੀਂ ਹੋਇਆ।
ਉਹਨਾਂ ਨੇ ਡਾਕਟਰ ਸੰਦੀਪ ਕੌਰ ਨੇ ਡਿਪਾਰਟਮੈਂਟ ਤੇ ਸ਼ਿਕਾਇਤ ਕੀਤੀ ਸੀ ਜਾਂ ਪੁਲਿਸ ਸਟੇਸ਼ਨ ਦੇ ਵਿੱਚ ਸ਼ਿਕਾਇਤ ਕੀਤੀ?
ਉਹਨਾਂ ਨੇ ਡਿਪਾਰਟਮੈਂਟ ਨੂੰ ਵੀ ਕੀਤੀ, ਉਹਨਾਂ ਨੇ ਐਸਸੀ ਕਮਿਸ਼ਨ ਨੂੰ ਵੀ ਲਿਖਿਆ ਤੇ ਉਹਨਾਂ ਨੇ ਐਸਐਚਓ ਜਿਹੜੇ ਹੈਗੇ ਸੀਗੇ ਮੋਹਾਲੀ, ਉਹਨਾਂ ਨੂੰ ਵੀ ਲਿਖਿਆ। ਹੁਣ ਇਹਦੇ ਵਿੱਚ ਘਟਨਾ ਕਾਰਨ ਕਿਉਂ ਆ ਕਿ ਇਹ ਪਰਚਾ ਹੋਇਆ ਕਿਉਂ ਨਹੀਂ? ਕਿਉਂਕਿ ਐਸਸੀ ਐਕਟ ਦੇ ਵਿੱਚ ਮੈਨੂੰ ਨਹੀਂ ਲੱਗਦਾ ਕਿ ਇਸ ਤੋਂ ਜ਼ਿਆਦਾ ਆਥੈਂਟਿਕ ਕੋਈ ਪਰਚਾ ਹੋ ਸਕਦਾ। ਮਤਲਬ ਪਹਿਲੀ ਬਿਆਨ ਤੇ ਪਰਚਾ ਹੋਣਾ ਬਣਦਾ। ਇੱਕ ਤਾਂ ਤੁਸੀਂ ਦੇਖੋ ਅਧਿਕਾਰੀ ਕਿਸ ਲੈਵਲ ਦੇ ਨੇ ਉਹ, ਹੈਨਾ। ਅੱਛਾ, ਪਰਚਾ ਕਿਉਂ ਨਹੀਂ ਹੋਇਆ? ਕਿਉਂਕਿ ਕਾਰਨ ਕੀ ਹੈ ਪਿੱਛੇ ਦੇ ਕਿ ਜਿਹੜੇ ਡਾਕਟਰ ਅਸ਼ਵਨੀ ਕਾਲੀਆ ਨੇ, ਜਿਹੜੇ ਉਦੋਂ ਡਾਇਰੈਕਟਰ ਸੀਗੇ, ਉਸ ਤੋਂ ਬਾਅਦ ਉਹਨਾਂ ਨੂੰ ਐਕਸਟੈਂਸ਼ਨ ਦਿੱਤੀ ਗਈ। ਇੱਕ ਪਰਚਾ ਹੋਇਆ ਸੀ ਚੌਵੀ ਮਈ ਦੋ ਹਜ਼ਾਰ ਬਾਈ ਦੇ ਵਿੱਚ। ਆਪਾਂ ਨੂੰ ਪਤਾ ਕਿ ਜਿਹੜੇ ਵਿਜੇ ਸਿੰਗਲਾ ਸੀਗੇ ਹੈਲਥ ਮਿਨਿਸਟਰ ਪੰਜਾਬ ਦੇ, ਤਾਂ ਉਹਨਾਂ ਨੇ ਭਗਵੰਤ ਮਾਨ ਜੀ ਨੇ ਕਿਹਾ ਕਿ ਮੇਰੇ ਕੋਲ ਖਬਰ ਆਈ ਹੈ ਕਿ ਜੀ ਇਹ ਇਸ ਤਰ੍ਹਾਂ ਕਰਕੇ ਕਿਸੇ ਤੋਂ ਕਮਿਸ਼ਨ ਮੰਗਦੇ ਸੀ। ਇਹ ਖਬਰ ਸਿਰਫ ਮੇਰੇ ਕੋਲੇ ਆ, ਮੈਂ ਚਾਹੁੰਦਾ ਤਾਂ ਦਬਾ ਸਕਦਾ ਸੀ।
ਹੂੰ ਇਹ ਸ਼ਬਦ ਸੀ ਸੀ
ਹਾਂ, ਕਿ ਪੱਤਰਕਾਰ ਨੂੰ ਕਿਸੇ ਨੂੰ ਪਤਾ ਨਹੀਂ ਸੀ, ਪਰ ਮੇਰੇ ਕੋਲ, ਮੈਂ ਉਹਨਾਂ ਨੂੰ ਬੁਲਾਇਆ, ਮੇਰੇ ਕੋਲ ਆ ਕੇ ਉਹ ਮੰਨੇ ਨੇ ਕਿ ਜੀ ਹਾਂ ਜੀ, ਮੈਂ ਇਹ ਰਿਸ਼ਵਤ ਜਿਹੜੀ ਹੈ ਮੰਗੀ ਹੈ ਤੇ ਮੈਂ ਦਬਾ ਸਕਦਾ ਪਰ ਨਹੀਂ ਦਬਾ ਰਿਹਾ ਤੇ ਉਹਨਾਂ ਤੇ ਮੈਂ ਪਰਚਾ ਦੇ ਰਿਹਾ। ਔਰ ਇਹ ਬਿਆਨ ਉਹਨੇ ਹਿੰਦੀ 'ਚ ਦਿੱਤਾ ਸੀ ਉਦੋਂ।
ਅੱਛਾ, ਨੈਸ਼ਨਲ ਮੀਡੀਆ ਤੱਕ ਪਹੁੰਚੇ?
ਹਾਂ, ਨੈਸ਼ਨਲ ਮੀਡੀਆ ਤੱਕ ਪਹੁੰਚੇ। ਗੁਜਰਾਤ ਇਲੈਕਸ਼ਨ ਵੀ ਸੀ, ਹੋਰ ਵੀ ਸੀ। ਇਹ ਹਥਕੰਡਾ ਦੋ ਹਜ਼ਾਰ ਪੰਦਰਾਂ 'ਚ ਵੀ ਅਪਣਾਇਆ ਸੀ ਕੇਜਰੀਵਾਲ ਨੇ, ਸੇਮ ਆਪਣੇ ਇੱਕ ਮਿਨਿਸਟਰ ਤੇ ਪਰਚਾ ਕਰਕੇ। ਇਹ ਇਹ ਪਾਰਟੀ ਦੇ ਆਪਣੇ ਹਥਕੰਡੇ ਨੇ। ਉਹ ਉਸ ਉਸ ਤੋਂ ਬਾਅਦ ਕੀ ਹੁੰਦਾ ਕਿ ਜਦੋਂ ਉਹ ਫਿਰ ਜਿਹੜਾ ਉਹਨਾਂ ਦਾ ਫੋਨ ਹੈ, ਜਿਹੜਾ ਸ਼ਿਕਾਇਤ ਕਰਤਾ ਉਹਦਾ ਫੋਨ, ਇਹਨਾਂ ਦੇ ਪੀਏ ਦਾ ਫੋਨ ਤੇ ਹੋਰ ਡਾਕੂਮੈਂਟ ਜਿਹੜੇ ਨੇ, ਉਹ ਆ ਕੇ ਜਮ੍ਹਾਂ ਹੁੰਦੇ ਨੇ ਪੰਜਾਬ ਜਿਹੜੀ ਹੈਗੀ ਹੈ ਫੋਰੈਂਸਿਕ ਸਾਇੰਸ ਲੈਬੋਰੇਟਰੀ ਇੱਥੇ ਖਰੜ, ਮੋਹਾਲੀ।
ਮੋਹਾਲੀ।
ਤਾਂ ਵਾਇਸ ਸੈਂਪਲ ਜਿਹੜੇ ਟੈਸਟ ਹੋਣੇ ਹੁੰਦੇ ਨੇ, ਉਹ ਟੈਸਟ ਜਿਹੜੀ ਹੈਗੀ ਆ ਟੈਸਟਿੰਗ ਲਈ ਆਉਂਦੇ ਨੇ ਡਾਕਟਰ ਸੰਦੀਪ ਕੌਰ ਕੋਲ। ਉਹ ਆਪਣੀ ਰਿਪੋਰਟ ਤਿਆਰ ਕਰ ਲੈਂਦੇ ਨੇ ਔਰ ਅੱਠ ਅਗਸਤ ਦੋ ਹਜ਼ਾਰ ਚੌਵੀ ਨੂੰ ਉਹ ਆਪਣੀ ਰਿਪੋਰਟ ਸਬਮਿਟ ਕਰ ਦਿੰਦੇ ਨੇ ਉਦੋਂ ਜਿਹੜੇ ਡਾਇਰੈਕਟਰ ਸੀਗੇ ਉਹਨਾਂ ਨੂੰ।
ਜੀ, ਅਸ਼ਵਨੀ ਕਾਲੀਆ ਕੋਲੇ?
ਨਹੀਂ, ਉਦੋਂ ਡਾਕਟਰ ਅਸ਼ਵਨੀ ਕਾਲੀਆ ਡਿਪਟੀ ਡਾਇਰੈਕਟਰ ਸੀਗੇ।
ਅੱਛਾ।
ਜੀ। ਸਤੰਬਰ ਦੇ ਵਿੱਚ ਫਿਰ ਅਗਲੇ ਮਹੀਨੇ ਡਾਕਟਰ ਅਸ਼ਵਨੀ ਕਾਲੀਆ ਬਣਦੇ ਨੇ ਡਾਇਰੈਕਟਰ। ਤਾਂ ਉਹ ਉਹਨਾਂ ਨੂੰ ਕਹਿੰਦੇ ਵੀ ਮੈਨੂੰ ਫਾਈਲ ਦਿਓ। ਤੇ ਉਹ ਕਹਿੰਦੇ ਜੀ ਫਾਈਲ ਮੈਂ ਤੁਹਾਨੂੰ, ਇਹ ਤਾਂ ਮੇਰੇ, ਕਿਉਂਕਿ ਮੇਰੀ ਕਸਟਡੀ 'ਚ ਹੈ, ਕੱਲ ਨੂੰ ਫਾਈਲ ਦੇ ਵਿੱਚ ਕੋਈ ਵੀ ਕੋਈ ਗੜਬੜ ਪਾਈ ਜਾਂਦੀ ਹੈ ਤਾਂ ਜਿਹਦੀ ਕਸਟਡੀ 'ਚ ਆਬਵੀਅਸਲੀ ਉਹਦੀ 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 ਜ਼ਿੰਮੇਵਾਰੀ ਬਣਦੀ ਹੈ ਕਿ ਮੈਂ ਨਹੀਂ ਦੇ ਸਕਦੀ, ਤੁਸੀਂ ਆਫੀਸ਼ੀਅਲੀ ਮੰਗ ਲਓ। ਤਾਂ ਆਫੀਸ਼ੀਅਲੀ ਜਿਹੜੀ ਹੈਗੀ ਆ ਫਾਈਲ ਮੰਗੀ ਜਾਂਦੀ ਤਾਂ ਉਹ ਹੈਂਡਓਵਰ ਕਰ ਦਿੰਦੇ ਨੇ। ਸੋ ਫਿਰ ਉਹ ਜਿਹੜੀ ਹੈਗੀ ਆ ਰਿਪੋਰਟ ਜਿਹੜੀ ਹੈਗੀ ਆ ਉਹਨੂੰ ਖੋਲਣ ਲਈ ਉਹ ਕਹਿੰਦੇ ਨੇ ਕਿ ਜੀ ਮੈਨੂੰ ਮੋਹਰਾਂ ਦਿਓ। ਉਹ ਕਹਿੰਦੇ ਜੀ ਮੈਂ ਆਪਣੀ ਮੋਹਰਾਂ ਕਿਉਂ ਦੇਵਾਂ? ਮੈਂ ਆਪਣੀ ਰਿਪੋਰਟ ਤਿਆਰ ਕਰਕੇ ਸੀਲ ਕਰਤੇ ਕਵਰਡ, ਤੇ ਤੁਸੀਂ ਆਪਣਾ ਆਪਣੇ ਆਰਡਰ ਨਾਲ ਖੋਲ ਲਓ।
ਅੱਛਾ, ਉਹ ਜਿਹੜੀਆਂ ਮੋਹਰਾਂ ਹੈ ਉਹਦੇ ਤੇ ਅਧਿਕਾਰ ਹੀ ਡਾਕਟਰ ਸੰਦੀਪ ਕੌਰ ਦਾ ਤੇ ਉਸ ਉਹਦੀ ਜ਼ਿੰਮੇਵਾਰੀ ਵੀ ਉਹਨਾਂ ਦੀ ਹੈਗੀ ਹੈ ਜੇ ਗਲਤ ਯੂਜ਼ ਕਿਤੇ ਹੁੰਦੀਆਂ ਨੇ, ਉਹ ਮੋਹਰਾਂ ਕੌਨਫੀਡੈਂਸ਼ੀਅਲ।
ਬਿਲਕੁਲ, ਜਿਸ ਅਧਿਕਾਰੀ ਨੇ ਜਿਹੜਾ ਹੈਗਾ ਉਹਦਾ ਟੈਸਟ ਕੀਤਾ, ਜਿਹਨੇ ਰਿਪੋਰਟ ਤਿਆਰ ਕੀਤੀ ਹੈ, ਉਹਨੇ ਰੀਸੀਲ ਕੀਤੇ ਨੇ ਪਾਰਸਲ। ਠੀਕ ਹੈ, ਪਹਿਲਾਂ ਪਾਰਸਲ ਸੀਲ ਹੋ ਕੇ ਪੁਲਿਸ ਵੱਲੋਂ ਆਉਂਦੇ ਨੇ ਐਫਐਸਐਲ ਚ, ਮੰਨ ਲਓ ਕਿਸੇ ਤੋਂ ਕੋਈ ਨਸ਼ਾ ਫੜਿਆ ਹੈਗਾ, ਉਹ ਵੀ ਸੀਲਡ ਆਉਂਦਾ, ਤਾਂ ਇੱਥੇ ਖੋਲਿਆ ਜਾਂਦਾ, ਖੋਲ ਕੇ ਟੈਸਟ ਹੁੰਦਾ, ਫਿਰ ਉਹੀ ਅਧਿਕਾਰੀ ਜਿਹੜਾ ਟੈਸਟ ਕਰਦਾ ਰੀਸੀਲ ਕਰਦਾ ਉਹਨੂੰ, ਉਹਦੀ ਉਹਦੀ ਮੋਹਰ ਹੁੰਦੀ ਹੈ, ਤਾਂ ਉਹਦੀ ਜ਼ਿੰਮੇਵਾਰੀ ਉਹਦੇ ਚ ਫਰਦਰ ਜੇ ਕੋਈ ਗੜਬੜ ਪਾਈ ਜਾਂਦੀ ਤਾਂ ਉਸੇ ਦੀ ਹੁੰਦੀ ਹੈ। ਤਾਂ ਫਿਰ ਇਹ ਕੀ ਕਰਦੇ ਨੇ ਕਿ ਆਡੀਓ ਯੂਨਿਟ ਜਿਹੜੇ ਹੈਗਾ ਫਿਜ਼ਿਕਸ ਡਿਵੀਜ਼ਨ ਦਾ, ਉਹਨੂੰ ਦੋ ਹਿੱਸਿਆਂ 'ਚ ਵੰਡ ਦਿੰਦੇ ਨੇ, ਆਡੀਓ ਇੱਕ, ਆਡੀਓ ਦੋ। ਆਡੀਓ ਇੱਕ ਦਾ ਚਾਰਜ ਆਪਣੇ ਕੋਲ ਰੱਖਦੇ ਨੇ। ਹੁਣ ਜਾਂ ਤਾਂ ਇਹਨਾਂ ਤੋਂ ਗਲਤੀ ਨਾਲ ਆਰਡਰ ਪਾਸ ਹੋਇਆ ਜਾਂ ਪਤਾ ਨਹੀਂ ਕਿ ਇੱਕ ਜਨਵਰੀ ਦੋ ਹਜ਼ਾਰ ਚੌਵੀ ਤੋਂ ਬਾਅਦ ਦੇ ਜਿਹੜੇ ਕੇਸ ਨੇ ਉਹ ਡਾਕਟਰ ਅਸ਼ਵਨੀ ਕਾਲੀਆ ਦੇਖਣਗੇ।
ਅੱਛਾ।
ਹਾਲਾਂਕਿ ਇਹਨਾਂ ਦੀ ਐਕਸਪਰਟੀਜ਼ ਨਹੀਂ ਹੈਗੀ ਉਧਰ, ਠੀਕ ਹੈ। ਤੇ ਇੱਕ ਜਨਵਰੀ ਦੋ ਹਜ਼ਾਰ, ਮਤਲਬ ਕਿ ਜਿਹੜਾ ਇਕੱਤੀ ਦਸੰਬਰ ਦੋ ਹਜ਼ਾਰ ਚੌਵੀ ਤੱਕ ਦੇ ਜਿਹੜੇ ਕੇਸ ਨੇ, ਉਹ ਡਾਕਟਰ ਸੰਦੀਪ ਕੌਰ ਦੇ ਜਿਹੜੀ ਯੂਨਿਟ ਦੋ ਆ ਉਹਦੇ ਅੰਡਰ ਰਹਿਣਗੇ। ਹੁਣ ਇਹ ਪਰਚਾ ਹੈਗਾ ਚੌਵੀ ਮਈ ਦੋ ਹਜ਼ਾਰ ਬਾਈ ਦਾ, ਤੇ ਤਾਂ ਵੀ ਉਹਨਾਂ ਦੇ ਕੋਲ ਹੀ ਆਉਣਾ ਸੀ। ਤਾਂ ਫਿਰ ਉਹਨਾਂ ਨੇ ਕਿਹਾ ਜੀ, ਫਿਰ ਫਿਰ ਵੀ ਗੱਲ ਮੋਹਰਾਂ ਦਿਓ। ਉਹਨਾਂ ਨੇ ਕਿਹਾ ਜੀ ਮੋਹਰਾਂ ਤਾਂ ਨਹੀਂ ਦੇ ਸਕਦੇ ਇਦਾਂ, ਤੇ ਤੁਸੀਂ ਮਤਲਬ ਜਾਂ ਤਾਂ ਅਫੀਸ਼ੀਅਲ ਆਰਡਰ ਕੱਢੋ ਕੋਈ। ਜੂਨੀਅਰ EMPLOYEES ਨੂੰ ਵੀ ਤੰਗ ਪਰੇਸ਼ਾਨ ਕੀਤਾ ਜਾਂਦਾ। ਉਹਨਾਂ ਨੇ ਈਵਨ ਕਿ ਲਿਖਿਆ ਵੀ ਰਿਟਨ ਚ ਕਿ ਜੀ ਸਾਨੂੰ ਇਦਾਂ ਕਰਕੇ ਸਾਤੋਂ ਤੰਗ ਪਰੇਸ਼ਾਨ ਕੀਤਾ ਜਾ ਰਿਹਾ, ਸਾਤੋਂ ਮੋਹਰਾਂ ਮੰਗੀਆਂ ਜਾ ਰਹੀਆਂ ਨੇ ਤੇ ਅਸੀਂ ਨਹੀਂ ਦੇ ਰਹੇ, ਤੇ ਮਤਲਬ ਇਸ ਕਰਕੇ ਸਾਡਾ ਜਿਹੜਾ ਹੈਗਾ ਸਾਨੂੰ ਬਚਾਇਆ ਜਾਵੇ। ਉਸ ਤੋਂ ਬਾਅਦ ਇਹ ਕੀ ਕਰਦੇ ਨੇ, ਜਦੋਂ ਫਿਰ ਡਾਕਟਰ ਸੰਦੀਪ ਕੌਰ ਨੂੰ ਲੱਗਦਾ ਕਿ ਜੀ ਹੁਣ ਇਹ ਗੜਬੜ ਹੋਏਗੀ, ਕਿਉਂਕਿ ਆਬਵੀਅਸਲੀ ਜਿਸ ਅਧਿਕਾਰੀ ਨੇ ਰਿਪੋਰਟ ਤਿਆਰ ਕੀਤੀ ਹੈ, ਜੇ ਕੋਈ ਉਹਦੇ 'ਚ ਗੜਬੜ ਪਾਈ ਜਾਂਦੀ ਹੈ ਤਾਂ ਕੱਲ੍ਹ ਨੂੰ ਜਵਾਬਦੇਹੀ ਉਹਨਾਂ ਦੀ ਹੈ।
ਹੂੰ ਹੂੰ
ਤਾਂ ਜਿਹੜਾ ਪੇਰੈਂਟ ਡਿਪਾਰਟਮੈਂਟ ਹੈ ਉਹ ਹੋਮ ਡਿਪਾਰਟਮੈਂਟ ਹੈ।
ਓਕੇ।
ਹੋਮ ਡਿਪਾਰਟਮੈਂਟ ਨੂੰ ਉਹ ਇੱਕ ਜਨਵਰੀ ਨੂੰ ਮੇਲ ਲਿਖਦੇ ਨੇ
ਹੂੰ
ਕਿ ਜੀ ਇਦਾਂ ਦਾ ਕਰਕੇ ਡਾਕਟਰ ਅਸ਼ਵਨੀ ਕਾਲੀਆ ਬੜਾ ਬਜਿੱਦ ਨੇ ਇਸ ਗੱਲ ਦੇ ਕਿ ਜੀ ਉਹ ਰਿਪੋਰਟ ਖੋਲੋ ਜਾਂ ਉਹਨੂੰ ਬਦਲੋ ਜਾਂ ਕੁਝ ਕਰੋ, ਤੇ ਮੋਹਰਾਂ ਮੰਗ ਰਹੇ ਨੇ, ਇਹ ਕਰ ਰਹੇ ਨੇ, ਉਹ ਕਰ ਰਹੇ ਨੇ, ਸਾਰਾ ਤੁਹਾਨੂੰ ਸਾਰਾ ਦੱਸਿਆ ਮੈਂ, ਦਬਾਅ ਪਾਇਆ ਰਿਹਾ।
ਦਬਾਅ ਪਾਇਆ ਹੋਇਆ।
ਤੇ ਇਸ ਕਰਕੇ ਮੈਨੂੰ ਪੂਰਾ ਸ਼ੱਕ ਹੈ ਕਿ ਜਿਹੜੀ ਕੇਸ ਪ੍ਰਾਪਰਟੀ ਹੈ, ਮਾਲ ਮੁਕੱਦਮਾ, ਉਹ ਉਹ ਉਹਦੀ ਜਿਹੜੀ ਮਤਲਬ ਉਹਦੇ ਨਾਲ ਛੇੜਛਾੜ ਹੋ ਸਕਦੀ ਹੈ। ਕੱਲ ਨੂੰ ਜੇ ਛੇੜਛਾੜ ਹੁੰਦੀ ਹੈ ਮੈਂ ਜ਼ਿੰਮੇਵਾਰ ਨਹੀਂ ਹੋਵਾਂਗੀ, ਕਿਉਂਕਿ ਮੈਂ ਉਹਨਾਂ ਨੂੰ ਸਪੁਰਦ ਕਰ ਚੁੱਕੀ ਹਾਂ। ਇੱਕ ਜਨਵਰੀ ਦੀ ਘਟਨਾ। ਫਿਰ ਇਹ ਤਿੰਨ ਜਨਵਰੀ ਨੂੰ ਆਉਂਦੇ ਨੇ ਦਫ਼ਤਰ 'ਚ, ਜਦੋਂ ਡਾਕਟਰ ਸੰਦੀਪ ਕੌਰ ਆਪਣਾ ਕੰਮ ਕਰ ਰਹੇ ਹੁੰਦੇ ਨੇ, ਨਾਲ ਉਹਨਾਂ ਦੇ EMPLOYEE ਬੈਠੇ ਹੁੰਦੇ ਨੇ, ਡਿਸਕਸ ਕਰ ਰਹੇ ਹੁੰਦੇ ਨੇ ਕਿ ਜੀ ਸਾਰੇ ਦਿਨ 'ਚ ਕੀ ਕਰਨਾ। ਤੇ ਆ ਕੀ ਉਹਨਾਂ ਨੂੰ ਜਾਤ ਨੂੰ ਲੈ ਕੇ ਜਾਤੀ ਸੂਚਕ ਸ਼ਬਦ ਬੋਲਦੇ ਨੇ ਔਰ ਉਹਨੂੰ ਬੇਇੱਜ਼ਤ ਕਰਦੇ ਨੇ।
ਤਿੰਨ ਤਿੰਨ ਹੋਰ ਅਫਸਰ ਆ ਉਹਨਾਂ ਦੇ ਸਾਹਮਣੇ।
ਤਿੰਨ, ਹਾਂ, ਉਹਨਾਂ ਸਾਹਮਣੇ। ਤਾਂ ਉਹ ਸ਼ਿਕਾਇਤ ਕਰਦੇ ਨੇ ਐਸਸੀ ਕਮਿਸ਼ਨ ਨੂੰ ਤੇ ਐਸਐਚਓ ਨੂੰ, ਔਰ ਬਾਕਾਇਦਾ ਉਹ ਜਿਹੜੇ EMPLOYEE ਨੇ ਉਹ ਬਿਆਨ ਦਿੰਦੇ ਨੇ। ਉਹਨਾਂ ਚੋਂ ਇੱਕ ਜਨਰਲ ਕੈਟਾਗਰੀ ਨੂੰ ਬਿਲੋਂਗ ਕਰਦਾ, ਦੋ ਬੀਸੀ ਨੇ। ਇਹ ਵੀ ਨਹੀਂ ਕਿ ਐਸਸੀ ਭਾਈ, ਮਤਲਬ ਕਿ ਵੀ ਐਸਸੀ ਐਸਸੀ ਨੇ ਕਰਤਾ, ਕੋਈ ਸਾਜ਼ਿਸ਼ ਹੋਵੇ। ਇੱਕ ਜਨਰਲ ਕੈਟਾਗਰੀ ਚੋਂ EMPLOYEE ਹੈ, ਇੱਕ ਦੋ ਬੀਸੀ ਚੋਂ ਨੇ।
ਯਾਨੀ ਕਿ ਸਾਹਮਣੇ ਹੋਈ ਤਾਂ ਹੈ ਗੱਲਬਾਤ।
ਬਿਲਕੁਲ ਸਾਹਮਣੇ ਹੋਈ ਆ। ਉਹਨਾਂ ਨੇ ਚਿੱਠੀ ਵੀ ਕੱਢੀ ਉਹਨਾਂ ਨੂੰ ਬਾਅਦ ਚੋਂ ਕਿ ਜੀ ਤੁਸੀਂ ਮੈਂ ਮੈਂ ਤੁਹਾਡੇ ਦਫ਼ਤਰ 'ਚ ਆਇਆ ਸੀ, ਤੁਸੀਂ ਤੇ ਗੱਲਾਂ ਮਾਰ ਰਹੇ ਸੀ। ਤਾਂ ਉਹ ਤੋਂ ਸਾਬਤ ਇਹ ਹੁੰਦਾ ਕਿ ਤੁਸੀਂ ਦਫ਼ਤਰ 'ਚ ਗਏ ਸੀ ਤੇ ਉਹ ਸਾਰੇ ਅਧਿਕਾਰੀ ਇਕੱਠੇ ਬੈਠੇ ਵੀ ਸੀ।
ਹੂੰ ਯਾਨੀ ਕਿ ਉਹ ਇਕੱਠੇ ਬੈਠੇ ਵੀ ਸੀ।
ਇਹ ਤਾਂ ਤੁਸੀਂ ਕਹਿ ਨਹੀਂ ਸਕਦੇ ਕਿ ਹਾਂ, ਖੁਦ ਹੀ ਤਸਦੀਕ ਕਰਤਾ।
ਤਸਦੀਕ ਕਰਤਾ ਉਹਨਾਂ ਨੇ ਖੁਦ ਹੀ।
ਤੇ ਇਸ ਕਰਕੇ ਹੁਣ ਇਹ ਜਦੋਂ ਪਰ ਫਿਰ ਵੀ ਪਰਚਾ ਨਹੀਂ ਹੁੰਦਾ। ਇਸ ਤੋਂ ਵੱਡਾ ਮਤਲਬ ਕਿ ਮੈਂ ਹੈਰਾਨ ਹਾਂ ਇਸ ਗੱਲ ਤੇ ਕਿ ਪੰਜਾਬ ਦੀ ਹਾਈਐਸਟ ਜਿਹੜੀ ਲੈਬ ਹੈ ਉਹਦੇ ਅਧਿਕਾਰੀ ਲਿਖ ਕੇ ਦਿੰਦੇ ਨੇ ਕਿ ਸਾਡੇ ਸਾਹਮਣੇ ਇਸ ਤਰ੍ਹਾਂ ਦਾ ਜਾਤੀ ਸੂਚਕ ਜਿਹੜੇ ਸ਼ਬਦ ਵਰਤੇ ਗਏ ਨੇ, ਉਤਪੀੜਨ ਹੋਇਆ ਹੈ, ਪਰ ਫਿਰ ਪਰਚਾ ਨਹੀਂ ਹੁੰਦਾ। ਜਦ ਕਿ Lalita Kumari versus state of U P ਦੋ ਹਜ਼ਾਰ ਤੇਰਾਂ ਦੀ ਇੱਕ ਜਜਮੈਂਟ ਹੈ ਸੁਪਰੀਮ ਕੋਰਟ ਦੀ, ਜਿਹਦੇ 'ਚ ਇਹ ਕਿਹਾ ਗਿਆ ਕਿ ਐਫ ਆਈ ਆਰ ਕਰਨ ਤੋਂ ਪਹਿਲਾਂ ਕੋਈ ਵੀ ਇਨਕੁਆਇਰੀ ਹੋ ਸਕਦੀ।
ਹੂੰ
ਪਹਿਲਾਂ ਪਰਚਾ ਹੋਊਗਾ, ਫਿਰ ਇਨਕੁਆਇਰੀ ਹੋਏਗੀ। ਫਿਰ ਉਸ ਤੋਂ ਬਾਅਦ ਇੱਕ ਉਹਦੇ 'ਚ ਐਪਲੀਕੇਸ਼ਨ ਵੀ ਪਾਈ ਸੀ ਲਲਿਤਾ ਕੁਮਾਰੀ ਜਜਮੈਂਟ ਦੇ ਵਿੱਚ। ਫਿਰ ਸੁਪਰੀਮ ਕੋਰਟ ਨੇ ਕਿਹਾ ਜੇ ਬਹੁਤ ਕੋਈ ਐਮਰਜੈਂਸੀ ਹੋਵੇ ਤਾਂ ਇਨਕੁਆਇਰੀ ਕਰ ਸਕਦੇ ਹੋ, ਪਰ ਉਹ ਵੀ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਤੁਸੀਂ ਕਰੋਗੇ, ਕੰਪਲੀਟ ਕਰਨੀ ਹੈ।
ਕੰਪਲੀਟ ਕਰਨੀ।
ਹੁਣ ਇਹ ਘਟਨਾ ਹੈ ਤਿੰਨ ਜਨਵਰੀ ਦੀ,
ਕਿੰਨੇ ਮਹੀਨੇ ਹੋਏ?
ਕਿੰਨੇ ਮਹੀਨੇ ਹੋ ਚੁੱਕੇ ਨੇ ਤੇ ਉਹ ਐਸਐਸਪੀ ਪਰਚਾ ਨਹੀਂ ਕਰਦੇ।
ਹੂੰ
ਇਨਕੁਆਇਰੀ ਫਿਰ ਜਿਹੜੀ ਹੈਗੀ ਮਾਰਕ ਹੋ ਜਾਂਦੀ ਆ ਜਿਹੜੇ ਮੇਰੇ ਖਿਆਲ ਆਈਜੀ ਨੇ ਐਸ ਭੂਪਤੀ, ਉਹਨਾਂ ਨੂੰ ਕੋਈ ਅੱਜ ਤੱਕ ਕਾਰਵਾਈ ਨਹੀਂ।
ਹੂੰ
ਮੀਨਵਾਈਲ ਉਹ ਸੱਤ ਜਿਹੜਾ ਹੈਗਾ ਜੁਲਾਈ ਨੂੰ, ਸੌਰੀ ਸੱਤ ਜਨਵਰੀ ਨੂੰ ਐਸਸੀ ਕਮਿਸ਼ਨ ਵੀ ਲਿਖਦੇ ਨੇ।
ਹੂੰ
ਐਸਸੀ ਕਮਿਸ਼ਨ ਚਿੱਠੀਆਂ ਕੱਢੀ ਜਾਂਦਾ ਕਿ ਜੀ ਸਾਨੂੰ ਰਿਪੋਰਟ ਪੇਸ਼ ਕਰੋ, ਰਿਪੋਰਟ ਪੇਸ਼ ਕਰੋ, ਕੋਈ ਰਿਪੋਰਟ ਨਹੀਂ ਪੇਸ਼ ਕਰਿਆ। ਐਸਸੀ ਕਮਿਸ਼ਨ ਕੋਈ ਕਾਰਵਾਈ ਨਹੀਂ ਕਰ ਰਿਹਾ ਉਹਨਾਂ ਤੇ।
ਹੂੰ ਮਤਲਬ ਸਾਰੇ ਪਾਸੋਂ ਹੀ ਕਿਸੇ ਤਰੀਕੇ ਦਾ ਇਨਸਾਫ ਮਿਲਦਾ ਹੋਇਆ ਦਿਖ ਹੀ ਨਹੀਂ ਰਿਹਾ। ਨਾ ਤਾਂ ਐਸਸੀ ਕਮਿਸ਼ਨ ਐਕਟਿਵ ਦਿਖ ਰਿਹਾ, ਨਾ ਪੁਲਿਸ ਦਿਖ ਰਹੀ ਹੈ, ਨਾ ਹੀ ਆਪਣਾ ਵਿਭਾਗ, ਜਿਹੜੇ ਵਿਭਾਗ ਦੇ ਵਿੱਚ ਉਹ ਕੰਮ ਕਰ ਰਹੇ ਆ, ਜਿਹੜੇ ਵਿਭਾਗ ਦੇ ਵਿੱਚ ਇਨਸਾਫ ਦਿੱਤੇ ਜਾਂਦੇ ਆ, ਪੁਲਿਸ ਵਿਭਾਗ ਹੀ ਹੈ, ਪੁਲਿਸ ਹੀ ਇਨਸਾਫ ਦਿੰਦੀ ਆ, ਆਪਣੀ ਕਲਾਸ ਵਨ ਅਫਸਰ ਨੂੰ ਇਨਸਾਫ ਨਹੀਂ ਦੇ ਪਾ ਰਹੇ।
ਜੀ। ਬਿਲਕੁਲ, ਇਹ ਇਹ ਪੰਜਾਬ ਪੁਲਿਸ ਡਿਪਾਰਟਮੈਂਟ ਦਾ ਇੱਕ ਪਾਰਟ ਹੈ ਐਫਐਸਐਲ, ਤੇ ਆਪਣੇ ਹੀ ਡਿਪਾਰਟਮੈਂਟ ਦੇ ਇੱਕ EMPLOYEE ਦੇ ਖਿਲਾਫ ਐਡੀ ਮਤਲਬ ਇੱਕ ਔਰਤ ਹੈਗੀ EMPLOYEE ਔਰ ਹਾਂ ਐਸਸੀ ਹੈ ਔਰ ਉਹਦੀ ਬੇਇੱਜ਼ਤੀ ਹੋਈ ਹੈ ਤੇ ਉਹਤੇ ਪਰਚਾ ਵੀ ਨਹੀਂ ਤੁਸੀਂ ਕਰ ਰਹੇ।
ਹੂੰ ਹਾਂ, ਇੱਕ ਹੈ ਔਰਤ, ਇੱਕ ਐਸਸੀ ਭਾਈਚਾਰੇ ਨਾਲ ਸੰਬੰਧ ਰੱਖਦੇ।
ਅਰੈਸਟ ਤਾਂ ਚਲੋ ਬਾਅਦ ਦੀ ਗੱਲ ਹੈ, ਤੁਸੀਂ ਪਰਚਾ ਵੀ ਨਹੀਂ ਦੇ ਰਹੇ।
ਹੂੰ ਹੂੰ
ਉਹ ਕੋਰਟ 'ਚ ਵੀ ਜਾਂਦੇ ਨੇ ਫਰਵਰੀ ਦੇ ਵਿੱਚ, ਬਾਈ ਜਨਵਰੀ ਦੋ ਹਜ਼ਾਰ ਪੱਚੀ ਤੋਂ ਕੋਰਟ ਡੇਟਾਂ ਪਾ ਰਹੀ ਹੈ।
ਹੂੰ
ਹੁਣ ਜਿਹੜੀ ਨੈਕਸਟ ਡੇਟ ਹੈ ਉਹ ਗਿਆਰਾਂ ਸਤੰਬਰ ਪਾ ਰੱਖੀ ਹੈ। ਜਦ ਕਿ ਜੱਜ ਇਹ ਵੀ ਲਾਅ ਹੈ ਕਿ ਜੇ ਪਰਚਾ ਬਣਦਾ ਹੋਵੇ ਤਾਂ ਜੱਜ ਨੇ ਸਿੱਧੇ ਪਰਚੇ ਦੇ ਆਰਡਰ ਦੇਣੇ ਆ, ਰਿਪੋਰਟ ਜੇ ਮੰਗਣੀ ਵੀ ਹੈ ਤਾਂ ਉਹ ਫਿਰ ਉਹੀ ਗੱਲ ਲਲਿਤਾ ਕੁਮਾਰੀ ਦੀ ਕਿ ਪੰਦਰਾਂ ਦਿਨ ਦੇ ਵਿੱਚ ਵਿੱਚ ਤੁਸੀਂ ਮੰਗ ਲਓਗੇ।
ਹੂੰ ਹੂੰ
ਤੁਸੀਂ ਦੇਖੋ ਫਰਵਰੀ ਤੋਂ ਕਿੰਨੇ ਮਹੀਨੇ ਹੋ ਗਏ, ਸਤੰਬਰ ਹੁਣ ਅਗਲੀ ਡੇਟ ਆ, ਤਾਂ ਕਿੰਨੇ ਬਣ ਗਏ, ਸੱਤ ਮਹੀਨੇ ਬਣ ਗਏ, ਹੈ ਨਾ।
ਹੂੰ ਹੂੰ ਸੱਤ ਅੱਠ ਮਹੀਨੇ
ਇਸ ਕਰਕੇ ਮਜਬੂਰ ਹੋ ਕੇ ਫਿਰ ਉਹਨੇ ਮੇਰਾ ਸੰਪਰਕ ਕੀਤਾ ਜਦੋਂ, ਫਿਰ ਅਸੀਂ ਹਾਈ ਕੋਰਟ ਅਸੀਂ ਰਿਟ ਪਾਈ, ਪਟੀਸ਼ਨ ਪਾਈ।
ਪਟੀਸ਼ਨ।
ਅਸੀਂ ਇਹ ਇੱਕ ਤਾਂ ਇਹ ਮੰਗ ਕੀਤੀ ਕਿ ਜੀ ਇਹਨਾਂ ਤੇ ਪਰਚਾ ਬਣਦਾ ਜਿਹੜਾ ਉਹ ਕੀਤਾ ਜਾਵੇ।
ਹੂੰ
ਦੂਸਰਾ, ਸਾਨੂੰ ਉਮੀਦ ਨਹੀਂ ਇਨਸਾਫ ਦੀ ਪੰਜਾਬ ਪੁਲਿਸ ਤੋਂ, ਕਿਉਂਕਿ ਇਹ ਬੰਦਾ ਜਿਹੜਾ ਹੈਗਾ ਪ੍ਰਭਾਵ ਰੱਖਦਾ, ਇਨਫਲੂਐਂਸ ਹੈ, ਕਿਉਂਕਿ ਜਿਸ ਬੰਦੇ ਨੂੰ ਬਚਾਉਣ ਲਈ ਇਹਨੇ ਸਭ ਕੁਝ ਕੀਤਾ ਉਹ ਪੰਜਾਬ ਸਰਕਾਰ ਦਾ ਇੱਕ ਸਾਬਕਾ ਮੰਤਰੀ ਹੈ ਤੇ ਪੰਜਾਬ ਸਰਕਾਰ ਦਾ ਪੂਰਾ ਤਾਣ ਲੱਗਿਆ।
ਹੂੰ ਹੂੰ
ਪੰਜਾਬ ਸਰਕਾਰ ਦੀ ਸ਼ਹਿ ਤੋਂ ਬਿਨਾਂ ਕਿਸੇ ਅਫਸਰ ਦੀ ਹਿੰਮਤ ਨਹੀਂ ਕਿ ਐਡੀ ਕੋਈ ਸ਼ਿਕਾਇਤ ਆਵੇ ਤਾਂ ਪਰਚਾ ਨਾ ਕਰੇ।
ਹੂੰ ਹੂੰ
ਤਾਂ ਉਹ ਮਤਲਬ ਅਸੀਂ ਦੂਸਰਾ ਕਿਹਾ ਕਿ ਇਸ ਕਰਕੇ ਇਨਕੁਆਇਰੀ ਜਿਹੜੀ ਹੈਗੀ ਆ ਉਹ ਪੰਜਾਬ ਤੋਂ ਬਾਹਰ, ਚਾਹੇ ਚੰਡੀਗੜ੍ਹ ਪੁਲਿਸ ਨੂੰ ਦੇ ਦਿਓ ਚਾਹੇ ਹਰਿਆਣਾ ਪੁਲਿਸ ਨੂੰ ਦੇ ਦਿਓ, ਪਰ ਇੱਥੋਂ ਟ੍ਰਾਂਸਫਰ ਕਰੋ ਔਰ ਟ੍ਰਾਇਲ ਵੀ ਇਹਦਾ ਜਿਹੜਾ ਹੋਊਗਾ ਅੱਗੇ ਉਹ ਵੀ ਟ੍ਰਾਂਸਫਰ ਕਰੋ।
ਹੂੰ ਹੂੰ ਅੱਛਾ, ਇਹ ਤਾਂ ਬੜੀ ਤਰਾਸਦੀ ਦੀ ਗੱਲ ਹੈ। ਮੈਨੂੰ ਤਾਂ ਇਸ ਚੀਜ਼ ਦਾ ਬੜਾ ਦੁੱਖ ਪਰਸਨਲੀ ਲੱਗ ਰਿਹਾ ਕਿ ਇੱਕ ਹੋਮ ਡਿਪਾਰਟਮੈਂਟ ਦੇ ਅੰਡਰ ਆਉਣ ਵਾਲੀ ਐਫਐਸਐਲ ਸ਼ਾਖਾ, ਹੋਮ ਡਿਪਾਰਟਮੈਂਟ ਜਿਹੜਾ ਕੀ ਇਨਸਾਫ ਦਿੰਦਾ ਹੈ, ਜਿਹੜੇ ਪੁਲਿਸ ਇਨਸਾਫ ਦਿੰਦੀ ਹੈ ਲੋਕਾਂ ਨੂੰ, ਲੋਕ ਲੋਕਾਂ ਨਾਲ ਜਦੋਂ ਵੀ ਕੋਈ ਕ੍ਰਾਈਮ ਹੁੰਦਾ ਉਹ ਸਭ ਤੋਂ ਪਹਿਲਾਂ ਪੁਲਿਸ ਕੋਲ ਹੀ ਆਉਂਦੇ ਵੀ ਸਾਨੂੰ ਇਨਸਾਫ ਦਿਵਾਓ, ਚਾਹੇ ਕਿਸੇ ਦਾ ਕਤਲ ਹੋ ਜੇ, ਚੋਰੀ ਹੋ ਜੇ, ਡਾਕਾ ਪੈ ਜੇ, ਕੁਝ ਵੀ ਹੋ ਜੇ।
ਲੇਕਿਨ ਉਹਨਾਂ ਦੇ ਹੀ ਕਲਾਸ ਵਨ ਅਫਸਰ ਖੁਦ ਚਾਹੁੰਦੇ ਨੇ ਕਿ ਪੰਜਾਬ ਪੁਲਿਸ ਜਾਂਚ ਨਾ ਕਰੇ ਇਹਦੀ, ਮੈਨੂੰ ਵਿਸ਼ਵਾਸ ਨਹੀਂ ਹੈ। ਉਹ ਕਹਿੰਦੇ ਕਿ ਚੰਡੀਗੜ੍ਹ ਪੁਲਿਸ ਜਾਂਚ ਕਰੇ ਜਾਂ ਕੁਝ ਹੋਰ। ਮਤਲਬ ਐਡੀ ਤਰਾਸਦੀ ਹੋ ਗਈ ਕਿ ਪੁਲਿਸ ਦੀ ਜਿਹੜੀ ਸ਼ਾਖ ਦਾ, ਜਿਹੜੀ ਉਹਨਾਂ ਦੀ ਉਹ ਕਹਿੰਦੇ ਕ੍ਰੈਡੀਬਿਲਟੀ, ਉਹ ਇੰਨੀ ਦਾਅ ਤੇ ਲੱਗੀ ਪਈ ਹੈ ਇਸ ਸਮੇਂ ਵੀ ਉਹਦੇ ਤੇ ਕੋਈ ਵਿਸ਼ਵਾਸ ਖੁਦ ਅਫਸਰਾਂ ਨੂੰ ਨਹੀਂ ਰਿਹਾ।
ਹੂੰ ਨਹੀਂ, ਤੁਸੀਂ ਘੱਟ ਤੁਸੀਂ ਆਪ ਹੀ ਦੇਖੋ ਨਾ ਘਟਨਾਵਾਂ ਕਿ ਜਦੋਂ ਹੁਣ ਪਹਿਲਾਂ ਤਾਂ ਉਹਨਾਂ ਨੇ ਐਸਐਚਓ ਨੂੰ, ਕਿਉਂਕਿ ਕੰਪਲੇਂਟ ਐਸਐਚਓ ਨੂੰ ਬਣਦੀ ਆ, ਉਹਨਾਂ ਨੇ ਐਸਐਚਓ ਨੂੰ ਕਰ ਹਾਂ ਉਹਨਾਂ ਨੇ ਐਸਐਚਓ ਨੂੰ ਕਰਤੀ।
ਹੂੰ ਕਮ ਹਾਂ, ਪਹਿਲਾਂ ਤਾਂ ਥਾਣੇ 'ਚ ਜਾਣਾ ਹੁੰਦਾ ਸਭ ਤੋਂ ਪਹਿਲਾਂ। ਹੂੰ
ਪਰ ਹੈਰਾਨੀ ਦੀ ਗੱਲ ਹੈ ਕਿ ਜਿਹੜਾ ਸੈਕਸ਼ਨ ਅਠਾਰਾਂ ਏ ਹੈ ਐਸਸੀ ਐਸਟੀ ਐਕਟ ਦਾ, ਉਹ ਵੀ ਸਾਫ਼ ਕਹਿੰਦਾ ਕਿ ਐਸਸੀ ਐਸਟੀ ਐਕਟ ਦੇ ਅੰਡਰ ਜਦੋਂ ਕੋਈ ਕੰਪਲੇਂਟ ਆਉਂਦੀ ਹੈ, ਉਹਦੀ ਪ੍ਰੀਲਿਮਿਨਰੀ ਇਨਕੁਆਇਰੀ ਨਹੀਂ ਹੋਏਗੀ, ਪਹਿਲਾਂ ਪਰਚਾ ਹੋਏਗਾ।
ਹੂੰ ਹੂੰ ਹੂੰ
ਤੁਸੀਂ ਬਾਅਦ ਚੋਂ ਜੇ ਪਰਚਾ ਝੂਠਾ ਪਾਇਆ, ਤੁਸੀਂ ਕੈਂਸਲੇਸ਼ਨ ਰਿਪੋਰਟ ਦਾਇਰ ਕਰ ਦਿਓ।
ਹੂੰ ਸਹੀ ਗੱਲ ਹੈ।
ਜਿਵੇਂ ਹੁਣ ਇਹਨਾਂ ਨੇ Vijay Singla ਜਿਹੜੇ ਸੀਗੇ ਮੰਤਰੀ, ਉਹਨਾਂ ਚ ਇਹਨੇ ਕੀਤਾ ਹੀ ਆ ਕਿ ਜੀ ਵੌਇਸ ਸੈਂਪਲ ਮੈਚ ਨਹੀਂ ਹੁੰਦੇ, ਕੈਂਸਲੇਸ਼ਨ ਰਿਪੋਰਟ ਦਾਇਰ ਕਰਤੀ।
ਹੂੰ
ਹਾਲਾਂਕਿ ਤੁਸੀਂ ਇਹ ਦੇਖੋ ਕਿ ਇਹਦਾ ਮਤਲਬ ਸੀਐਮ ਮਾਨ ਨੇ ਝੂਠ ਬੋਲਿਆ ਸੀ ਸਾਰੇ ਦੇਸ਼ ਨੂੰ ਹਿੰਦੀ ਚ।
ਹੂੰ ਹੂੰ ਹਿੰਦੀ 'ਚ ਬੋਲਿਆ, ਮਤਲਬ ਦੇਸ਼ ਨੂੰ ਸੰਬੋਧਨ ਕੀਤਾ ਨਾ।
ਮੈਸੇਜ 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 ਮਤਲਬ ਦੇਸ਼ ਨੂੰ ਸੰਬੋਧਨ ਕੀਤਾ ਕਿ ਮੇਰੇ ਕੋਲੇ ਆ ਕੇ ਉਹ ਮੰਨ ਗਏ ਨੇ।
ਹੂੰ
ਉਹ ਵੈਸੇ ਸੈਂਪਲ ਦੀ ਤਾਂ ਗੱਲ ਹੀ ਨਹੀਂ ਆਉਂਦੀ ਇਹਦੇ 'ਚ।
ਹੂੰ ਇਹਦੇ ਤਾਂ ਗਵਾਹ ਹੈਗੇ ਆਪਾਂ ਦੇ।
ਜਦੋਂ ਇਹਨੂੰ ਅਸੀਂ ਇਹਨੂੰ ਅਸੀਂ ਇੱਕ ਲਾਅ 'ਚ ਕਹਿੰਦੇ ਹਾਂ ਐਕਸਟਰਾ ਜੁਡੀਸ਼ੀਅਲ ਕਨਫੈਸ਼ਨ, ਕਿ ਸੀਐਮ ਕੋਲੇ ਆ ਕੇ ਕਿਸੇ ਨੇ ਇਕਬਾਲ ਕਰ ਲਿਆ ਆਪਣੇ ਜੁਰਮ ਦਾ ਔਰ ਉਹਨੂੰ ਗਵਾਹ ਹੀ ਨਹੀਂ ਬਣਾਇਆ ਗਿਆ ਸੀਐਮ ਨੂੰ।
ਹੂੰ ਹੂੰ ਹੂੰ
ਸੀਐਮ ਦੇ ਬਿਆਨ ਹੀ ਨੋਟ ਕੀਤੇ ਗਏ ਚਲਾਨ 'ਚ ਇੱਕ ਸੌ ਇਕਾਹਠ ਦੇ।
ਹੂੰ
ਸੀਐਮ ਤੋਂ ਪੁੱਛਿਆ ਨਹੀਂ ਗਿਆ ਕਿ ਹਾਂਜੀ ਤੁਸੀਂ ਇਹ ਲਿਖਿਆ ਸੀ। ਅੱਛਾ, ਫਿਰ ਇਹਦਾ ਮਤਲਬ ਜੇ ਹੁਣ ਵੌਇਸ ਸੈਂਪਲ ਇਹ ਚਲੋ ਮੰਨ ਲਈਏ ਨਹੀਂ ਮੈਚ ਹੁੰਦੇ, ਠੀਕ ਹੈ, ਇਹਦਾ ਮਤਲਬ ਫਿਰ ਸੀਐਮ ਤੇ ਪਰਚਾ ਬਣਦਾ।
ਹੂੰ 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 ਵੀ ਉਹਨਾਂ ਨੇ ਮਿਸਗਾਈਡ ਕੀਤਾ, ਮਿਸਲੀਡ।
ਸੀਐਮ ਨੇ ਪੂਰੇ ਪਬਲਿਕ ਦਾ ਟਰਸਟ ਤੋੜਿਆ।
ਹੂੰ
ਇਹ ਕੋਈ ਗਿਮਿਕ ਖੇਡੀ ਹੈ ਕਿ ਵੋਟਾਂ 'ਚ ਲੈਣ ਲਈ ਇਹ ਕੋਈ ਤਮਾਸ਼ਾ ਹੋ ਰਿਹਾ? ਇਸ ਇਸ ਲੈਵਲ ਦੀ ਪੋਸਟ ਤੇ ਬੈਠ ਕੇ ਬੰਦਾ ਬਿਆਨ ਦਿੰਦਾ ਹੈ ਕਿ ਮੇਰੇ ਕੋਲੇ ਜੀ ਉਹ ਆਏ ਨੇ, ਮੈਂ ਬੁਲਾਇਆ, ਮੇਰੇ ਕੋਲ ਮੰਨ ਗਏ ਨੇ।
ਹੂੰ
ਬਾਅਦ ਚ ਤੁਹਾਨੂੰ ਦੋ ਸਾਲ, ਢਾਈ ਤਿੰਨ ਸਾਲ ਬਾਅਦ ਪਤਾ ਲੱਗਦਾ ਕਿ ਜੀ ਉਹ ਤਾਂ ਕੈਂਸਲੇਸ਼ਨ ਰਿਪੋਰਟ ਦਾਇਰ ਹੋ ਗਈ ਕਿਉਂਕਿ ਵੌਇਸ ਨਹੀਂ ਮੈਚ ਹੁੰਦੀ।
ਹੂੰ
ਫਿਰ ਉਹ ਜਿਹੜਾ ਸੀਐਮ ਕੋਲੇ ਇਕਬਾਲਨਾਮਾ ਸੀ, ਉਹਦਾ ਕੀ ਬਣਿਆ?
ਹੂੰ ਨਾ ਸੀਐਮ ਗਵਾਹ ਉਹਦੇ ਚ।
ਬਣਾਇਆ ਨਹੀਂ। ਹਾਲਾਂਕਿ ਪਹਿਲੇ ਗਵਾਹ ਸੀਐਮ ਬਣਦੇ ਸੀ, ਸਭ ਤੋਂ ਪਹਿਲਾ ਗਵਾਹ ਸੀਐਮ ਬਣਾਉਣ ਨੂੰ ਬਣਾਉਣਾ ਬਣਦਾ ਸੀ, ਕਿਉਂਕਿ ਸੀਐਮ ਕੋਲੇ ਇਕਬਾਲਨਾਮਾ ਕੀ
ਹੂੰ ਇੱਕ ਸੌ ਇਕਾਹਠ ਦੇ ਤਹਿਤ ਗਵਾਹ ਬਣਦੇ ਆ।
ਇੱਕ ਸੌ ਇਕਾਹਠ ਦਿੱਤੇ ਗਵਾਹ ਬਣਦੇ ਨੇ।
ਹੂੰ
ਚਲੋ ਪੁਲਿਸ ਕੋਲੇ ਉਹਨੇ ਮੰਨ ਲਿਆ ਹੋਵੇ, ਉਹ ਤਾਂ ਚਲੋ ਨਹੀਂ ਮੰਨਿਆ ਜਾਂਦਾ ਕੋਰਟ 'ਚ।
ਹੂੰ
ਹਾਲਾਂਕਿ ਉਹ ਵੀ ਨੋਟ ਤਾਂ ਹੁੰਦਾ ਹੈ ਚਲਾਨ ਦੇ ਵਿੱਚ, ਇਹ ਨਹੀਂ ਕਿ ਨੋਟ ਨਹੀਂ ਹੁੰਦਾ, ਹਾਂ, ਪਰ ਉਹ ਉਹਨੂੰ ਕੋਰਟ ਮੰਨਦਾ ਨਹੀਂ।
ਹੂੰ ਹੂੰ ਹੂੰ
ਉਹਨੂੰ ਤੁਹਾਨੂੰ ਤੁਹਾਨੂੰ ਫਿਰ ਉਹਦੇ ਨਾਲ ਕਰੋਬੋਰੇਟਿਵ ਜਿਹੜਾ ਐਵੀਡੈਂਸ ਦੇਣਾ ਪੈਂਦਾ ਪੁਲਿਸ ਨੂੰ।
ਹੂੰ
ਮੰਨ ਲਓ ਕਿਸੇ ਨੇ ਕਿਹਾ ਜੀ ਮੈਂ ਜਿਸ ਜਿਵੇਂ ਸੈਕਸ਼ਨ ਸਤਾਈ ਜਿਹੜਾ ਹੈਗਾ ਕਿ ਜੀ ਮੈਂ ਬੰਦੇ ਦਾ ਕਤਲ ਕੀਤਾ, ਤਾਂ ਉਹ ਮੈਂ ਜਿਹੜਾ ਪਿਸਤੌਲ ਨਾਲ ਕਤਲ ਕੀਤਾ ਉਹ ਉੱਥੇ ਪਿਆ, ਉਹ ਰਿਕਵਰੀ ਹੋ ਗਈ।
ਹੂੰ
ਹੁਣ ਉਹ ਇਹ ਐਡਮਿਸਿਬਲ ਨਹੀਂ ਹੈ ਕਿ ਜਿਸ ਪਿਸਤੌਲ ਨਾਲ ਮੈਂ ਕਤਲ ਕੀਤਾ ਉਹ ਉੱਥੇ ਪਿਆ।
ਹੂੰ
ਇਹ ਐਡਮਿਸਿਬਲ ਹੈ ਕਿ ਉਹ ਪਿਸਤੌਲ ਇੱਥੇ ਪਿਆ ਤੇ ਮੈਂ ਰਿਕਵਰ ਕਰਵਾਇਆ।
ਹੂੰ ਹੂੰ ਪਰ ਮੈਂ ਨਹੀਂ ਕਿਹਾ।
ਹੁਣ ਇਹ ਕੋਰਿਲੇਟ ਕੋਰਿਲੇਟ ਪੁਲਿਸ ਨੇ ਕਰਨਾ ਕਿ ਜੀ ਇਸੇ ਨਾਲ ਕਤਲ ਹੋਇਆ, ਤਾਂ ਫਿਰ ਇਹ ਫਿਰ ਕੋਰਟ ਕਹੇਗੀ ਫਿਰ ਤੈਨੂੰ ਕਿਵੇਂ ਪਤਾ ਸੀ ਵੀ ਕਿੱਥੇ ਪਿਆ, ਹੈ ਨਾ?
ਹੂੰ ਇਹ ਹੂੰ ਸਹੀ ਗੱਲ ਹੈ।
ਪਰ ਇੱਥੇ ਸੀਐਮ ਤਾਂ ਸਿਵਲ ਆਫੀਸਰ ਆ,
ਹੂੰ ਉਹ ਤਾਂ
ਔਰ ਆਪਣੇ ਮੰਤਰੀ ਦੇ ਖਿਲਾਫ ਕਹਿ ਰਿਹਾ, ਕਿਉਂ ਕਹੇਗਾ ਉਹ?
ਹੂੰ
ਇਹ ਇਹ ਵੀ ਨਹੀਂ ਕਿ ਵੀ ਉਹਨੇ ਕੋਈ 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 ਦੁਸ਼ਮਣੀ ਹੋਵੇ ਉਹਦੇ ਨਾਲ, ਕੋਈ ਕੋਈ ਖੁੰਦਕਬਾਜ਼ੀ ਹੋਵੇ, ਜਾਂ ਮੰਨ ਲਓ ਮਜੀਠੀਏ ਨਾਲ ਤਾਂ ਕਹਿ ਰਹੇ ਨੇ ਕਿ ਜੀ ਖੁੰਦਕਬਾਜ਼ੀ ਆ, ਹਨਾ, ਤੇ ਇਸ ਕਰਕੇ ਪਰਚਾ ਦਿੱਤਾ।
ਹੂੰ ਜੀ ਜੀ ਹੂੰ ਆਪਣੇ ਮੰਤਰੀ ਦਾ ਤਾਂ ਖੁੰਦਕ ਕਿਵੇਂ ਨਹੀਂ ਹੋ ਸਕਦਾ।
ਆਪਣੇ ਮੰਤਰੀ ਆਪਣੇ ਮੰਤਰੀਆਂ ਕਾਹਦੀ ਖੁੰਦਕਬਾਜ਼ੀ? ਔਰ ਜਿਹੜੇ ਪਹਿਲੀ ਵਾਰੀ ਪੋਲਿਟਿਕਸ ਚ ਆਏ ਨੇ, ਤਾਂ ਉਹਦੇ ਉਹਨੂੰ ਤੁਸੀਂ ਕਿਉਂ ਕਹਿ ਰਹੇ ਹੋ ਵੀ ਮੇਰੇ ਕੋਲ ਆ ਕੇ ਵਾਲ ਕੀ ਕਵਾਲ ਕੀਤਾ, ਤੇ ਬਾਅਦ ਚ ਕਹਿ ਰਹੇ ਹੋ ਕਿ ਜੀ ਨਹੀਂ ਪਰਚਾ ਨਹੀਂ ਬਣਦਾ ਇਹ ਤਾਂ ਜੀ ਐਵੇਂ ਵੌਇਸ ਮੈਚ ਨਹੀਂ।
ਹੂੰ
ਫਿਰ ਕੀ ਵੌਇਸ ਸੀ ਉਹ ਜਿਹਦੀ ਵੌਇਸ ਸੀ?
ਹੂੰ
ਫਿਰ ਉਹ ਤਾਂ ਫਿਰ ਜਿਹਨੇ ਝੂਠੀ ਵੌਇਸ ਬਣਾਈ ਸੀ ਉਹਨੂੰ ਲੱਭੋ, ਤੇ ਪਰਚਾ ਕਰੋ।
ਹੂੰ ਹੂੰ ਕੌਣ ਸੀ?
ਤੁਹਾਡੇ ਤੁਹਾਡੇ ਇੱਕ ਪੂਰੇ ਸਟੇਟ ਦੇ ਮੰਤਰੀ ਤੇ ਕੋਈ ਝੂਠਾ ਇਲਜ਼ਾਮ ਲਾ ਰਿਹਾ, ਕੋਈ ਝੂਠਾ ਸਬੂਤ ਝੂਠਾ ਸਬੂਤ ਘਟ ਰਿਹਾ ਕੋਈ, ਜੇ ਮੰਨ ਲਓ ਜੇ ਝੂਠੀ ਵੌਇਸ ਆ, ਉਹ ਬੰਦਾ ਲੱਭੋ, ਉਹਦੇ ਪਰਚਾ ਕਰੋ।
ਹੂੰ ਤੇ ਉਹਨੂੰ ਸਪੋਰਟ ਕਰ ਰਿਹਾ ਸੀਐਮ। ਹੂੰ
ਫਿਰ ਕੌਣ ਆ ਬੰਦਾ ਉਹ ਜਿਹਨੇ ਇਹ ਵੌਇਸ ਬਦਲੀ?
ਹੂੰ ਹੂੰ
ਤੇ ਮਤਲਬ ਇਹ ਸਾਰਾ ਜਿਹੜਾ ਨਾ ਕੱਟੜ ਇਮਾਨਦਾਰੀ ਦਾ ਜਿਹੜਾ ਕਿਹਾ ਵੀ ਅਸੀਂ ਸਾਡੇ ਤੋਂ ਵੱਧ ਇਮਾਨਦਾਰ ਕੋਈ ਨਹੀਂ, ਅਸੀਂ ਤਾਂ ਜੀ ਆਪਣਾ ਬੰਦਾ ਹੀ ਦੇਖੋ ਟੰਗਤਾ, ਉਹ ਜਿਹੜਾ ਤਮਾਸ਼ਾ ਸਾਰਾ ਰਚਿਆ ਗਿਆ ਉਹਦਾ ਭਾਂਡਾ ਇਸ ਜਿਹੜਾ ਹੈਗਾ ਕੇਸ ਨੇ ਭੰਨਤਾ।
ਹੂੰ ਹੂੰ ਅੱਛਾ ਜੀ, ਹੁਣ ਸਟੇਟਸ ਕੀ ਹੈ ਇਸ ਟਾਈਮ ਇਹਦਾ?
ਇਹਦੇ ਵਿੱਚ ਉਹਨਾਂ ਨੇ ਆ ਕੇ ਸਰਕਾਰ ਨੇ ਆਪ ਬਿਆਨ ਦਿੱਤਾ ਕਿ ਜੀ ਅਸੀਂ ਆਈਜੀ ਲੈਵਲ ਦੇ ਅਧਿਕਾਰੀ ਅਪਾਇੰਟ ਕਰਤੇ ਨੇ, ਅਸੀਂ ਹਫ਼ਤੇ ਅੰਦਰ ਅੰਦਰ ਕਾਰਵਾਈ ਕਰਾਂਗੇ,
ਮਤਲਬ ਜਿਹੜੇ ਇਹਨਾਂ ਨੇ ਮੈਡਮ ਨੇ ਇਲਜ਼ਾਮ ਲਾਇਆ, ਸੰਦੀਪ ਕੌਰ ਨੇ ਇਲਜ਼ਾਮ ਲਾਇਆ ਕਿ ਮੈਨੂੰ ਜਾਤੀ ਸੂਚਕ ਸ਼ਬਦ, ਉਸ ਦੀ ਗੱਲ ਕਰ।
ਉਸ ਤੇ ਅਸੀਂ ਕਾਰਵਾਈ ਕਰਾਂਗੇ।
ਹੂੰ
ਔਰ ਇਸ ਤੋਂ ਪਹਿਲਾਂ ਵੀ ਅਠਾਈ ਜੂਨ ਦੋ ਹਜ਼ਾਰ ਪੱਚੀ ਨੂੰ ਹੋਮ ਡਿਪਾਰਟਮੈਂਟ ਲਿਖ ਚੁੱਕਿਆ ਪੁਲਿਸ ਨੂੰ ਕਿ ਜੀ ਗਵਾਹਾਂ ਦੇ ਬਿਆਨ ਦੇ ਆਧਾਰ ਤੇ ਕਾਰਵਾਈ ਕੀਤੀ ਜਾਵੇ, ਜੇ ਨਹੀਂ ਕਾਰਵਾਈ ਕਰੋਗੇ ਤਾਂ ਜ਼ਿੰਮੇਵਾਰੀ ਤੁਹਾਡੀ ਹੋਏਗੀ।
ਹੂੰ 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 ਇਹਦਾ ਮਤਲਬ ਕੀ ਅਸ਼ਵਨੀ ਕਾਲ ਇਹਦਾ ਮਤਲਬ ਅਸ਼ਵਨੀ ਕਾਲੀਆ ਬਲੂ ਆਈਡ ਬॉयਜ਼ ਸਰਕਾਰ ਦਾ ਹੋ ਸਕਦਾ, ਕਿਉਂਕਿ ਸਰਕਾਰ ਕਾਰਵਾਈ ਹੀ ਨਹੀਂ ਕਰ ਰਹੀ।
ਬਾਈ ਹਾਂ
ਆਪਣੇ ਮੰਤਰੀ ਤੇ ਕਾਰਵਾਈ ਕਰ ਦਿੰਦੀ ਹੈ ਸਰਕਾਰ, ਉਹ ਚੱਲ ਬਾਅਦ ਚ ਜੋ ਹੋਇਆ ਉਹ ਸਾਡੇ ਸਾਹਮਣੇ ਆ, ਲੇਕਿਨ ਇੱਕ ਸਾਬਕਾ ਡਾਇਰੈਕਟਰ ਤੇ ਕਾਰਵਾਈ ਨਹੀਂ ਕਰ ਰਹੀ, ਇਹਦੇ ਪਿੱਛੇ ਵੀ ਤਾਂ ਕੋਈ ਕਾਰਨ ਹੋਏਗਾ। ਕੀ ਕਾਰਨ ਹੋ ਸਕਦਾ?
ਇਹ ਦੇਖੋ ਨਾ, ਜੇ ਤੁਸੀਂ ਮੰਤਰੀ ਤੇ ਕਾਰਵਾਈ ਕਰਨ ਦਾ ਤੁਸੀਂ ਮਾਦਾ ਰੱਖਦੇ ਹੋ, ਤੁਸੀਂ ਡਾਇਰੈਕਟਰ ਤੇ ਕਾਰਵਾਈ ਕਿਉਂ ਨਹੀਂ ਕਰ ਰਹੇ?
ਹੂੰ
ਕਿਉਂਕਿ ਡਾਇਰੈਕਟਰ ਨੇ ਮੰਤਰੀ ਨੂੰ ਬਚਾਇਆ, ਮੰਤਰੀ ਤੁਹਾਡਾ, ਤੁਸੀਂ ਇੱਕ ਗਿਮਿਕ ਖੇਡੀ, ਉਹ ਤੁਹਾਡੀ ਉਦੋਂ
ਹੂੰ ਅੱਛਾ, ਇਨਾਮ ਦਿੱਤਾ ਗਿਆ ਮਤਲਬ ਉਹਨੂੰ
ਉਹਨੂੰ ਐਕਸਟੈਂਸ਼ਨ ਦਿੱਤੀ ਗਈ ਛੇ ਮਹੀਨਿਆਂ ਦੀ ਰੂਲ ਤੋੜ ਕੇ, ਉਹਦੇ ਖਿਲਾਫ ਬਾਕਾਇਦਾ ਰਿਟ ਪਈ ਔਰ EMPLOYEES ਨੇ ਰਿਟ ਪਾਈ ਔਰ ਉਹਦੇ ਵਿੱਚ ਨੋਟਿਸ ਹੋਇਆ ਹੋਇਆ।
ਹੂੰ ਪਹਿਲਾਂ ਵੀ ਕੋਈ ਪਰਚੇ ਦਰਜ ਆ?
ਪਹਿ ਇਹਨਾਂ ਦੇ ਬਹੁਤ ਇਹਨਾਂ ਦਾ ਰਿਕਾਰਡ ਖਰਾਬ ਹੈ। ਦੋ ਹਜ਼ਾਰ ਉੱਨੀ ਦੇ ਵਿੱਚ ਲੁਧਿਆਣਾ ਦੀ ਕੋਰਟ ਨੇ ਆਬਜ਼ਰਵੇਸ਼ਨ ਦਿੱਤੀ ਸੀ ਕਿ ਰਿਪੋਰਟ ਬਦਲੀ ਗਈ ਹੈ, ਸਾਫ਼ ਪਤਾ ਲੱਗਦਾ ਕਿ ਜਿਸ ਅਧਿਕਾਰੀ ਨੇ ਰਿਪੋਰਟ ਤਿਆਰ ਕੀਤੀ ਹੈ ਉਹਨੇ ਗਲਤ ਰਿਪੋਰਟ ਤਿਆਰ ਕੀਤੀ ਹੈ।
ਹੂੰ ਹੂੰ
ਉਹ ਉਸੇ ਕੇਸ ਦੇ ਵਿੱਚ ਹਾਈ ਕੋਰਟ ਆਉਂਦੇ ਨੇ ਬੰਦੇ ਜਿਹੜੇ ਜਿਹੜੇ ਦੋਸ਼ੀ ਬਣਾਏ ਜਾਂਦੇ ਨੇ, ਤਾਂ ਹਾਈ ਕੋਰਟ ਇਸ ਆਰਡਰ ਕਰਦੀ ਹੈ, ਐਸਆਈਟੀ ਬਣਦੀ ਹੈ, ਐਸਆਈਟੀ ਇਹ ਇਹ ਗੱਲ ਸਾਬਿਤ ਕਰਦੀ ਹੈ ਕਿ ਹਾਂਜੀ ਰਿਪੋਰਟ ਗਲਤ ਤਿਆਰ ਕੀਤੀ ਗਈ ਹੈ ਔਰ ਪਰਚਾ ਹੁੰਦਾ, ਫਿਰ ਵੀ ਡਾਇਰੈਕਟਰ ਬਣਾਇਆ ਜਾਂਦਾ, ਐਕਸਟੈਂਸ਼ਨ ਦਿੱਤੀ ਜਾਂਦੀ ਹੈ।
ਹੂੰ ਹੂੰ
ਇਹ ਮਤਲਬ ਜਿਹੜੀ ਜਿਹੜਾ ਇੱਕ ਤਾਂ ਇਹ ਤਰਾਸਦੀ ਇਹ ਹੈ ਕਿ ਇੱਕ ਤਾਂ ਡਾਕਟਰ ਸੰਦੀਪ ਕੌਰ ਜੋ ਇੱਕ ਔਰਤ ਨੇ ਔਰ ਐਸਸੀ ਭਾਈਚਾਰੇ ਨੂੰ ਸੰਬੰਧਿਤ ਰੱਖਦੇ ਨੇ, ਜਿਹਦਾ ਕਿ ਬਹੁਤ ਦਮ ਭਰਦੇ ਨੇ aam aadmi party ਵਾਲੇ ਕਿ ਜੀ ਅਸੀਂ ਐਸਸੀ ਫਾਈਨੈਂਸ ਮਿਨਿਸਟਰ ਬਣਾਤਾ, ਇਹ ਵੀ ਇੱਕ ਵੋਟ ਬੈਂਕ ਹੈ ਨਾ।
ਹੂੰ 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 ਹੂੰ
ਤਾਂ ਜੇ ਤੁਸੀਂ ਐਸਸੀ ਫਾਈਨੈਂਸ ਮਿਨਿਸਟਰ ਬਣਾ ਸਕਦੇ ਹੋ ਤਾਂ ਜਿਸ ਐਸਸੀ ਨਾਲ ਇਹ ਧੱਕਾ ਹੋ ਰਿਹਾ ਇਸ ਲੈਵਲ ਤੇ ਆ ਕੇ, ਤੁਸੀਂ ਉਹਨੂੰ ਇਨਸਾਫ ਕਿਉਂ ਨਹੀਂ ਦੇ ਰਹੇ?
ਹੂੰ
ਪਰਚਾ ਤਾਂ ਕਰੋ, ਚਲੋ ਟਰਾਇਲ ਹੋਏਗਾ, ਝੂਠੇ ਸਾਬਤ ਹੁੰਦਾ ਤਾਂ
ਸੱਚਾ ਝੂਠਾ ਹੋਇਆ ਉਹ ਆਪੇ
ਉਹ ਆਪੇ ਬਰੀ ਹੋ ਜਾਏਗਾ ਬੰਦਾ। ਤੁਸੀਂ ਪਰਚਾ ਵੀ ਨਹੀਂ ਹੋਣ ਦੇ ਰਹੇ ਤੁਸੀਂ।
ਹੂੰ ਬਚਾ ਰਹੇ ਹੋ ਉਲਟਾ।
ਬਿਲਕੁਲ ਬਚਾਉਣਾ, ਤੁਸੀਂ ਪੂਰਾ ਮਤਲਬ ਤਾਣ ਲਾ ਰਹੇ ਹੋ।
ਹੁਣ ਤਾਂ ਰਿਟਾਇਰ ਹੋ ਗਏ।
ਹੁਣ ਰਿਟਾਇਰ ਹੋ ਗਏ, ਹਲੇ ਵੀ ਨਹੀਂ ਪਰਚਾ ਹੋਇਆ। ਤਾਂ ਇਹਦਾ ਮਤਲਬ ਇਹ ਹੈ ਕਿ ਕਿ ਜੇ ਜਿਹੜਾ ਉਹਨੇ ਬੈਨੀਫਿਟ ਦਿੱਤਾ ਸੀ ਉਹਦਾ ਉਹਨੂੰ ਰਿਟਰਨ ਬੈਨੀਫਿਟ ਦਿੱਤਾ ਜਾ ਰਿਹਾ। ਠੀਕ ਹੈ, ਇੱਕ ਤਾਂ ਇਹ ਗੱਲ ਹੋ ਗਈ। ਔਰ ਦੂਸਰਾ ਇਹ ਕਿ ਇਹ ਜਿਹੜਾ ਪੂਰੇ ਜਿਹੜਾ ਹੈਗਾ ਮੁਲਕ ਦੇ ਨਾਲ aam aadmi party ਨੇ ਇੱਕ ਧੋਖਾ ਕੀਤਾ, ਇੱਕ ਗੇਮ ਖੇਡੀ ਕਿ ਜੀ ਸਾਡਾ ਮੰਤਰੀ, ਮੈਂ ਪਤਾ ਲਾ ਲਿਆ, ਅਸੀਂ ਫੜ ਲਿਆ ਉਹ, ਤੇ ਕਿਸੇ ਨੂੰ ਪਤਾ ਨਹੀਂ ਸੀ, ਮੈਂ ਚਾਹੁੰਦਾ ਦੱਬ ਸਕਦਾ ਸੀ, ਪਰ ਮੈਂ ਪਰਚਾ ਦੇ ਰਿਹਾ ਔਰ ਮੇਰੇ ਕੋਲ ਆ ਕੇ ਉਹ ਮੰਨ ਗਿਆ। ਹੁਣ ਕਿੱਧਰ ਗਿਆ? ਹੁਣ ਸੀਐਮ ਸਾਹਿਬ ਦਾ ਬਿਆਨ ਜਾ ਕੇ ਸਵਾਲ ਕਰੋ ਤੁਸੀਂ ਉਹਨਾਂ ਨੂੰ, ਪੁੱਛੋ ਕਿ ਜੀ ਹੁਣ ਤੁਹਾਡੇ ਉਹ ਉਹਦਾ
ਉਹ ਤਾਂ ਚਲੋ ਕੋਰਟ 'ਚ ਜਵਾਬ ਦੇ ਹੀ ਦੇਣਗੇ ਹੁਣ, ਕਿਉਂਕਿ ਗੱਲ ਤਾਂ ਜੇ ਪਰਤ ਖੁੱਲੀ ਆ ਇਸ ਮਾਮਲੇ ਦੀ, ਇੱਕ ਮਹਿਲਾ ਨੂੰ, ਇੱਕ ਮਹਿਲਾ ਕਲਾਸ ਵਨ ਅਫਸਰ ਨੂੰ ਜੇ ਜਾਤੀ ਸੂਚਕ ਸ਼ਬਦ ਵਰਤੇ ਜਾ ਸਕਦੇ ਆ, ਉਹਦੇ ਗਾਂਹ ਪਰਤਾਂ ਦੀ ਪਰਤਾਂ ਤਾਂ ਖੁੱਲ ਹੀ ਜਾਣਗੀਆਂ, ਕਿਉਂ ਵਰਤੇ, ਉਹ ਤਾਂ ਖੁੱਲ ਜਾਣਾ, ਕੋਰਟ ਦੇ ਵਿੱਚ ਦੱਸਣਾ ਪੈਣਾ ਸਾਰਾ ਕੁਝ। ਮਾਮਲਾ ਇਕੱਲਾ ਇਹ ਨਹੀਂ ਖੁੱਲਣਾ ਕਿ ਸ਼ਬਦ ਵਰਤੇ ਨੇ, ਮਾਮਲਾ ਇਹ ਵੀ ਖੁੱਲ ਜਾਣਾ ਕਿ ਕਿਉਂ ਵਰਤੇ ਨੇ, ਕੀ ਕਾਰਨ ਸੀਗਾ। ਇੱਕ ਡਾਇਰੈਕਟਰ ਲੈਵਲ ਦੇ ਅਫਸਰ ਜਿਹੜੇ ਹੈਗੇ ਆ, ਉਹ ਆ ਕੇ ਇੱਕ ਸਹਾਇਕ ਡਾਇਰੈਕਟਰ ਲੈਵਲ ਦੇ ਆਫੀਸਰ ਨੂੰ ਗਾਲੀ ਗਲੋਚ ਕਰਦੇ ਆ, ਉਹ ਵੀ ਜਾਤੀ ਸੂਚਕ ਸ਼ਬਦ ਵਰਤਦੇ ਆ। ਇੰਨਾ ਹੌਸਲਾ ਉਹਨਾਂ 'ਚ ਕਿਹਨੇ ਭਰਿਆ? ਇਹ ਵੀ ਤਾਂ ਇੱਕ ਸਵਾਲ ਹੈ ਕਿ ਕਿਹੜੇ ਹੌਸਲੇ 'ਚ, ਕਿਹੜੇ ਕੌਨਫੀਡੈਂਸ ਦੇ ਵਿੱਚ ਉਹਨਾਂ ਨੇ ਆ ਕੇ ਇੱਕ ਮਹਿਲਾ ਕਲਾਸ ਵਨ ਅਫਸਰ ਨੂੰ ਅਪਸ਼ਬਦ ਬੋਲਤੇ। ਕੋਈ ਤਾਂ ਗੱਲ ਹੋਊਗੀ ਨਾ, ਤਾਂ ਇੰਨਾ ਤਾਂ ਕਿਸੇ ਨੂੰ ਹੌਸਲਾ ਨਹੀਂ ਪੈਂਦਾ ਕਿ ਜਾ ਕੇ ਕਿਸੇ ਮਹਿਲਾ ਆਫੀਸਰ ਨੂੰ, ਕਿਸੇ ਆਮ ਮਹਿਲਾ ਨੂੰ ਵੀ ਵਰਤਣੇ ਨਹੀਂ ਚਾਹੀਦੇ, ਵਰਤਦਾ ਵੀ ਨਹੀਂ ਬੰਦਾ, ਲੇਕਿਨ ਕਲਾਸ ਵਨ ਅਫਸਰ ਨੂੰ ਵਰਤੇ, ਉਹਦੇ ਪਿੱਛੇ ਕੌਨਫੀਡੈਂਸ ਕੀ
ਗਵਾਹਾਂ ਦੇ ਸਾਹਮਣੇ, ਉਹ ਵੀ ਗਵਾਹ ਸਾਹਮਣੇ ਨੇ, ਅਧਿਕਾਰੀ ਲਿਖ ਕੇ ਦੇ ਰਹੇ ਨੇ। ਤੁਸੀਂ ਇਹ ਦੇਖੋ ਨਾ, ਇੱਕ ਤਾਂ ਹੁੰਦਾ ਵੀ ਵੈਸੇ ਕਹਿੰਦਾ, ਲਿਖ ਕੇ ਦੇ ਰਹੇ ਨੇ ਪੁਲਿਸ ਨੂੰ ਉਹ, ਔਰ ਉਹ ਵੀ ਮਤਲਬ ਆਈਪੀਐਸ ਲੈਵਲ ਦੇ ਅਧਿਕਾਰੀ ਦੇ ਸਾਹਮਣੇ ਬਿਆਨ ਹੋਏ ਨੇ ਕਿ ਹਾਂਜੀ ਸਾਡੇ ਸਾਹਮਣੇ ਇਹ ਬੋਲਿਆ ਨੇ, ਔਰ ਉਹ ਵੀ ਤੁਹਾਡੀ ਐਸਸੀ ਕੈਟਾਗਰੀ ਤੋਂ ਕਹਿ ਲਓ ਭਾਈ ਭਾਈਚਾਰਾ ਨਿਭਾ ਰਿਹਾ ਬੰਦਾ, ਕੋਈ ਐਸਸੀ EMPLOYEE ਹੋਵੇ ਤਾਂ। ਇਹ ਤਾਂ ਦੋ ਬੀਸੀ ਨੇ, ਇੱਕ ਜਨਰਲ ਹੈ, ਔਰ ਮੌਕੇ ਦਾ ਡਾਇਰੈਕਟਰ ਹੈ ਬੰਦਾ ਉਹ, ਔਰ ਉਹ ਉਹਨਾਂ ਨੂੰ ਪਤਾ ਵੀ ਉਹਨਾਂ ਦਾ ਕੈਰੀਅਰ ਖਰਾਬ ਕਰ ਸਕਦਾ, ਏਸੀਆਰ ਖਰਾਬ ਕਰ ਸਕਦਾ, ਕੁਝ ਵੀ ਕਰ ਸਕਦਾ, ਤਨਖਾਹ ਰੋਕ ਸਕਦਾ, ਕੋਈ ਗਲਤ, ਫਿਰ ਵੀ ਉਹ ਬੰਦੇ ਸੱਚ ਨਾਲ ਖੜਦੇ ਨੇ, ਪਰ ਪੰਜਾਬ ਸਰਕਾਰ ਨਹੀਂ ਖੜਦੀ। ਪੰਜਾਬ ਸਰਕਾਰ ਨੇ ਮਤਲਬ ਜਿਹੜਾ ਮਖੌਟਾ ਪਾਇਆ ਕਿ ਜੀ ਅਸੀਂ ਔਰਤਾਂ ਦਾ, ਪਹਿਲੀ ਗੱਲ ਤਾਂ ਤੁਸੀਂ ਬਿਆਨ ਦਿੱਤੇ ਹਜ਼ਾਰ ਰੁਪਏ ਦੇਵਾਂਗੇ ਜੀ ਔਰਤਾਂ ਨੂੰ, ਹਜ਼ਾਰ ਹਜ਼ੂਰ ਤੱਕ ਕਿਹੜਾ ਦੇਣਾ ਸੀ? ਜਿਹੜੇ ਇੱਕ ਕੋਈ ਬਹੁਤ ਰਿਸਪੈਕਟੇਬਲ ਅਧਿਕਾਰੀ ਵੀ ਨੇ, ਉਸ ਔਰਤ ਨਾਲ ਬਦਤਮੀਜ਼ੀ ਹੁੰਦੀ ਹੈ ਔਰ ਉਹਦੀ ਜਾਤ ਨੂੰ ਲੈ ਕੇ ਹੁੰਦੀ ਹੈ, ਤੇ ਉਹਨੂੰ ਵੀ ਕਹਿੰਦੇ ਨੇ ਵੀ ਨਹੀਂ, ਇਹ ਤੇ ਇਹ ਕਾਰਵਾਈ ਨਹੀਂ ਕਰਨੀ। ਸਾਰੇ ਕਾਨੂੰਨ ਨੂੰ ਛਿੱਕੇ ਤੇ ਟੰਗ ਕੇ, ਸੁਪਰੀਮ ਕੋਰਟ ਦੀਆਂ ਗਾਈਡਲਾਈਨ ਛਿੱਕੇ ਤੇ ਟੰਗ ਕੇ, ਠੀਕ ਹੈ, ਐਸਸੀ ਐਸਟੀ ਐਕਟ ਜਿਹੜਾ ਯੂਨੀਅਨ ਆਫ ਇੰਡੀਆ ਨੇ ਬਣਾਇਆ, ਉਹਨੂੰ ਛਿੱਕੇ ਤੇ ਟੰਗ ਕੇ ਬਚਾਇਆ ਜਾ ਰਿਹਾ ਉਹਨੂੰ।
ਅੱਛਾ, ਹੁਣ ਅਗਲੀ ਤਰੀਕ ਕਦੋਂ ਦੀ ਹੈ?
ਇਹ ਹੁਣ ਅਠਾਈ ਅਗਸਤ ਅਗਲੀ ਤਰੀਕ ਪਈ ਹੈ ਜੀ, ਤੇ ਉਸ ਤੋਂ ਪਹਿਲਾਂ ਪਹਿਲਾਂ ਪੰਜਾਬ ਜਿਹੜਾ ਸਰਕਾਰੀ ਵਕੀਲ ਜਿਹੜੇ ਪੇਸ਼ ਹੋਏ ਸੀਗੇ, ਉਹਨਾਂ ਨੇ ਧਰਵਾਸ ਦਿੱਤੀ ਆ ਸਰਕਾਰ ਨੂੰ ਕਿ ਜੀ ਉਸ ਤੋਂ ਪਹਿਲਾਂ ਪਹਿਲਾਂ ਅਸੀਂ ਕਾਰਵਾਈ ਕਰਾਂਗੇ। ਔਰ ਇਹ ਇਹਦੇ ਨਾਲ ਨਾਲ ਜਿਹੜੀ ਕੋਰਟ ਦੇ ਵਿੱਚ ਜਿਹੜਾ ਹੈਗਾ ਮੋਹਾਲੀ ਕੋਰਟ ਦੇ ਵਿੱਚ ਉਹਨਾਂ ਨੇ ਜਿਹੜੀ ਐਪਲੀਕੇਸ਼ਨ ਦਿੱਤੀ ਸੀ, ਉਸ ਵੀ ਉਹ ਜੱਜ ਸਾਹਿਬ ਤੋਂ ਵੀ ਰਿਪੋਰਟ ਮੰਗੀ ਗਈ ਆ ਕਿ ਤੁਸੀਂ ਹੁਣ ਤੱਕ ਕਾਰਵਾਈ ਕੀਤੀ ਕਿਉਂ ਨਹੀਂ।
ਉਹ ਵੀ ਉਹ ਵੀ ਰਿਪੋਰਟ ਦਿਓ ਸਾਨੂੰ ਵੀ ਹੁਣ ਤੱਕ ਕੀ ਕੀਤਾ, ਕਦੋਂ ਸ਼ਿਕਾਇਤ ਹੋਈ ਸੀ।
ਉਹ ਉਹ ਹਾਂ ਹਾਂ ਕਿਉਂ ਤੁਸੀਂ ਇਹਨਾਂ ਰੇਟਾਂ ਕਿਉਂ ਪਾਈ ਜਾਂਦੇ ਹੋ, ਉਹ ਵੀ ਉਹਨਾਂ ਨੂੰ ਵੀ ਦੱਸਣਾ ਪਏਗਾ ਜੀ।
ਹੂੰ ਹੂੰ ਤਾਂ ਅਠਾਈ ਅਠਾਈ ਅਗਸਤ ਹੈਗੀ ਹੈ।
ਜੀ ਜੀ।
ਧੰਨਵਾਦ ਜੀ ਗੱਲਬਾਤ ਕਰਨ ਲਈ। ਤਾਂ ਹੁਣ ਦੇਖਣਾ ਹੋਏਗਾ ਕਿ ਅਠਾਈ ਅਗਸਤ ਨੂੰ ਜਦੋਂ ਅਗਲੀ ਹੀਅਰਿੰਗ ਹੋਏਗੀ, ਉਦੋਂ ਇਸ ਮਾਮਲੇ ਦੇ ਵਿੱਚ ਕਿਹੜੀਆਂ-ਕਿਹੜੀਆਂ ਪਰਤਾਂ ਖੁੱਲਣਗੀਆਂ। ਕੀ ਸਿਰਫ ਮਾਮਲਾ ਇਹ ਜੋ ਮਹਿਲਾ ਨੂੰ, ਇੱਕ ਮਹਿਲਾ ਨੂੰ, ਮਤਲਬ ਸੀਨੀਅਰ ਮਹਿਲਾ ਨੂੰ, ਜਿਹੜੀ ਕਲਾਸ ਵਨ ਆਫੀਸਰ ਨੇ, ਉਹਨਾਂ ਨੂੰ ਅਪਸ਼ਬਦ ਦਾ ਮਾਮਲਾ ਹੀ ਉਹਦੀਆਂ ਪਰਤਾਂ ਖੁੱਲਦੀਆਂ ਨੇ, ਜਾਂ ਫਿਰ ਅਗਲਾ ਜਿਹੜਾ Vijay Singla ਦਾ ਕੇਸ ਹੈਗਾ, ਪੂਰਾ ਉਹ ਕੇਸ ਹੀ ਦੁਬਾਰਾ ਰੀਓਪਨ ਹੋ ਜਾਂਦਾ, ਉਸ ਦੇ ਵਿੱਚ ਇਨਵੈਸਟੀਗੇਸ਼ਨ ਸ਼ੁਰੂ ਹੋ ਜਾਂਦੀ ਹੈ। ਇਹ ਤਮਾਮ ਚੀਜ਼ਾਂ ਆਉਣ ਵਾਲੇ ਸਮੇਂ ਦੇ ਵਿੱਚ ਸਪਸ਼ਟ ਹੋਣਗੀਆਂ, ਲੇਕਿਨ ਐਲੀਗੇਸ਼ਨ ਜਿਹੜੇ ਹੈਗੇ ਨੇ ਉਹ ਵੱਡੇ ਲਗਾਏ ਗਏ ਨੇ ਸਾਬਕਾ ਡਾਇਰੈਕਟਰ ਅਸ਼ਵਨੀ ਕਾਲੀਆ ਜਿਹੜੇ ਹੈਗੇ ਨੇ ਉਹਨਾਂ ਦੇ ਉੱਤੇ। ਹਾਲਾਂਕਿ ਆਪਣਾ ਪਲੇਟਫਾਰਮ ਅਸੀਂ ਖੁੱਲ੍ਹਾ ਰੱਖਦੇ ਹਾਂ, ਅਗਰ ਉਹ ਸਾਡੇ ਨਾਲ ਸੰਪਰਕ ਕਰਨਾ ਚਾਹੁੰਦੇ ਹੋਣ, ਗੱਲਬਾਤ ਕਰਨੀ ਚਾਹੁੰਦੇ ਹੋਣ, ਆਪਣਾ ਪੱਖ ਦੇਣਾ ਚਾਹੁੰਦੇ ਹੋਣ, ਅਸੀਂ ਉਹ ਵੀ ਆਪ ਦਰਸ਼ਕਾਂ ਨੂੰ ਦਿਖਾ ਦਾਂਗੇ, ਲੇਕਿਨ ਹਾਲ ਫਿਲਹਾਲ ਉਹਨਾਂ ਤੇ ਵੱਡੇ ਆਰੋਪ ਜਿਹੜੇ ਹੈਗੇ ਲੱਗਦੇ ਹੋਏ ਦਿਖਾਈ ਦੇ ਰਹੇ ਨੇ। ਕੈਮਰਾਮੈਨ ਤੁਲਸੀ ਮਹਿਰਾ ਦੇ ਨਾਲ ਰਵਿੰਦਰਬੀਰ, PTC News, ਚੰਡੀਗੜ੍ਹ।